ਲਓ ਜੀ ਭਾਈ, ਹੁਣ ਆ ਗਈ ਵਾਰੀ ਟੌਪਸਾਂ ਦੀ। ਟੌਪਸ ਕਹਿ ਤਾ ਝੁਮਕਿਆਂ ਦੀ ਹੈ। ਤੇ ਹੁਣ ਝੁਮਕੇ ਤੁਸੀਂ ਦੇਖ ਸਕਦੇ ਆ, ਇੱਕ ਤੇ ਇੱਕ, ਬੱਲੇ ਬੱਲੇ, ਐਡੇ ਐਡੇ ਝੁਮਕੇ ਹੈਂ,
ਮੈਂ ਤਾਂ ਹੀ ਲੈਣਾ ਹੈ। ਇੱਕ ਮਿੰਟ ਲਾਉਂਦੀ, ਖੋਲਤਾ ਦਮਾ ਜੀ।
ਸਹੀ ਆ ਹਰੀ। ਕੋਈ ਨਾ, ਮੇਰੀਆਂ ਵਾਲੀਆਂ ਤਾਂ ਨਕਲੀ ਆ।
ਇੰਨੇ ਇੰਨੇ ਬੜੇ ਝੁਮਕੇ।
ਰੁਕ ਜਾ, ਰੁਕ ਜਾ, ਮੈਨੂੰ ਬਾਰੀ ਖੋਲ ਕੇ ਦੇਖਣ ਦੇ ਹੁਣ ਆ। ਪਰ ਮਨਕੀਰਤ ਮੰਮੀ ਨੂੰ ਚੱਕਣਾ ਪੈਣਾ, ਨਹੀਂ ਤਾਂ
ਮਨਕੀਰਤ ਦੇ ਐਨ ਚੰਗੀ ਤਰ੍ਹਾਂ ਹੱਥ ਚ ਆਉਣਾ ਇਹ ਐਨ।
ਉਹਨੂੰ ਮੈਂ ਸਾਈਕਲ ਹੀ ਲੈ ਜਾਣੀ, ਉਹ ਚ ਪਾ ਕੇ ਰੱਖਣਾ।
ਲੈ ਬੱਲਾ ਬੱਲਾ, ਉਹ ਇਹਨੇ ਕੰਨ ਪਾੜ ਦੇਣੇ ਤੁਹਾਡੇ।
ਦੀਦੀ ਮੈਂ ਭਾਜੀ ਮਿਰਰ ਦਿਖਾਇਓ।
ਕਿੰਨਾ ਵਜਨ ਆ ਦੱਸ, ਮੈਂ ਤਾਂ ਦੇਖ ਕੇ ਮੈਨੂੰ ਹੋਰੇ ਤਰ੍ਹਾਂ ਹੋਈ ਜਾਂਦਾ।
ਇਹ ਕਸ਼ਮੀਰ ਨਾਲ ਪਾਉਣੀਆਂ ਹੁੰਦੀਆਂ।
ਦੱਸ
ਇੱਕ ਤੂੰ ਖਾ ਲੈ, ਇੱਕ ਮੈਂ।
ਨਹੀਂ, ਇਹ ਤਾਂ ਕਾਫੀ ਹੈਵੀ ਹੋ ਗਿਆ।
ਥੋੜੇ ਜਿਹੇ ਹਲਕੇ ਵਾਲੇ ਚ ਦੇ
ਉਹਦਾ ਬਹੁਤ ਭਾਰਾ ਏ, ਇਹਦਾ ਐ ਲੱਗਦਾ ਏ ਜਿੱਦਾਂ।
ਹਾਂ ਚੀਜ਼
ਹਾਂ, ਆਹ ਚੀਜ਼ ਠੀਕ ਆ। ਹਾਂ ਬਾਈ ਦਿਖਾਊਂਗਾ ਹੁਣ ਵਧੀਆ ਵਧੀਆ ਜੀ। ਹੋਰ ਭਾਜੀ ਠੀਕ ਠਾਕ ਆ, ਸਿਹਤਾਂ ਕਾਇਮ ਆ? ਬਾ ਕਿਰਪਾ ਕਿਰਪਾ ਜੀ ਮਾਲਕ ਦੀ।
ਭਾਈ ਮੇਰਾ ਰੀਅਲ ਹੈ,
ਹਾਂ
ਮੇਰਾ ਰੀਅਲ ਗੋਲਡ ਹੈ। ਲਓ ਇਹਨੂੰ ਉੱਪਰਲੀ ਜੇਬ 'ਚ ਪਾ ਦੋ, ਘਰੇ ਜਾ ਕੇ ਪਾਉਂਗੀ ਮੈਂ।
ਅੱਛਾ, ਹਾਂ ਨਾ ਭਰਾਵਾ ਖੋ ਜਵੇ। ਹਾਂ ਤਾਂ ਕਸ਼ਮੀਰੀ ਝੁਮਕੇ ਦਾ ਫੇਰ ਵੀ ਲੈ ਹੋ ਜੂਗੇ।
ਸਾਰੇ ਲੈ ਜਾਓ।
ਹੈਂ
ਮੈਂ ਕਿਹਾ ਸਾਰੇ ਹੀ ਲੈ ਜਾਓ,
ਹਾਂ ਸਾਰੇ ਲੈ ਜਾਓ ਕੋਈ ਨਾ।
ਆਪਣੀ ਸ਼ੌਪ ਆ। ਵੀਰ ਆ ਮੇਰਾ ਇਹ, ਰੱਖੜੀ ਚ ਗਿਫਟ ਚ ਪਹਿਲਾਂ ਹੀ ਦੇ ਦੇਣਾ, ਰੱਖੜੀ ਤੋਂ ਪਹਿਲਾਂ ਹੀ ਗਿਫਟ।
ਹਾਂ ਲਓ ਜੀ ਭਾਈ, ਇਹਨੂੰ ਕਹਿੰਦੇ ਆ ਕਸ਼ਮੀਰੀ ਝੁਮਕੇ।
ਤੇ ਆਹ ਦੇਖ ਕਿੰਨੇ ਪਿਆਰੇ ਜਿਹੇ।
ਇਹਦੀ ਰੇਂਜ ਵੀ ਹਾਈ ਹੋਣੀ ਆ, ਕਰਾਂ ਕੀ ਹੈ।
ਰੇਂਜ ਤਾਂ ਚੱਲ ਕਰ ਲੂੰਗੇ ਰੇਟ ਬਾਈ ਨਾਲ, ਇਹ ਤਾਂ ਹੁਣ ਪਸੰਦ ਤਾਂ ਕਰੋ ਪਹਿਲਾਂ ਤੁਸੀਂ। ਲਓ ਜੀ ਆਹ ਝੁਮਕੇ ਭਾਈ, ਕਸ਼ਮੀਰੀ ਝੁਮਕੇ ਪਾਉਣੇ ਕਹਿੰਦੇ।
ਨਹੀਂ, ਆਹ ਤਾਂ ਅਜੀਬ ਜਿਹੇ ਲੱਗਦੇ ਮੇਰੇ। ਇੰਨੇ ਨਾ ਮੈਂ ਹੈਵੀ ਨਹੀਂ ਲੈਣੇ ਹੈਗੇ, ਨਾਰਮਲ ਜਿਹੇ ਲੈਣੇ ਆ ਵੀਰ ਮੈਂ ਇਹ।
ਇਹ ਜ਼ਿਆਦਾ ਗਾਹ ਜਿਹਾ ਪਿਆ ਵਾ।
ਹਾਂ ਲਾਈਕ
ਹਾਂ ਲਾਈਟ ਵੇਟ ਜਿਹਾ ਹੋਵੇ ਯਾਰ, ਬਹੁਤਾ ਹੈਵੀ ਤਾਂ ਐ ਊਂ ਲੱਗੀ ਜਾਂਦਾ ਵੀ ਇਹਨੇ ਊਂ ਕੰਨ ਢੇੜ ਦੇਣਾ।
ਪਤਾ ਮੈਂ ਰਵਿੰਦਰ ਦੀ ਜੇਬ 'ਚ ਹੀ ਪਾਉਣੀ ਹੁੰਦੀ ਆ, ਫੜ ਲਓ ਜੀ।
ਉਹ ਨਹੀਂ, ਜ਼ਿਆਦਾ ਹੈਵੀ ਨਹੀਂ ਚੰਗੇ ਲੱਗਦੇ ਜੈਸਮੀਨ।
ਹਾਂ ਵੀ ਠੀਕ ਆ ਹਨਾ ਸਰ?
ਹਾਂ ਇਹ ਵੀ ਚੀਜ਼ ਘੈਂਟ ਆ,
ਆ ਵੀ ਜ਼ਿਆਦਾ ਲੰਬੇ ਹੋ ਗਏ, ਹਾਂ ਆ ਘੱਟ ਹੋ ਗਏ।
ਆਹ ਵੀ ਚੀਜ਼ ਵਧੀਆ। ਬੱਲੇ ਬੱਲੇ ਬੱਲੇ।
ਵਧੀਆ ਲੱਗਣੇ ਚਾਹੀਦੇ ਨਾ, ਪੈਸੇ ਖਰਚ ਕਰਨੇ ਚਾਹੀਦੇ ਫਿਰ ਇਹਦੇ ਨਾਲ।
ਹਾਂ ਅੱਧੇ ਫੁੱਟ ਦੀ ਲੈਂਥ ਆ ਉਹਦੀ ਝੁਮਕੇ ਦੀ। ਦੱਸ ਬਾਈ, ਹੈਰਾਨ ਆ ਦੇਖ ਲਓ ਦੁਨੀਆ ਤੇ ਹਨਾ, ਕਹੇ ਕਹੇ ਜੀ ਚੀਜ਼ ਟ੍ਰੈਂਡ ਚੱਲਦਾ।
ਆਹ ਠੀਕ ਲੱਗਦੇ ਆ ਸਰ।
ਹਾਂ ਇੰਨੇ ਕੁ ਤਾਂ ਚੱਲ ਜਾਇਜ਼ ਆ, ਜ਼ਿਆਦਾ ਤਾਂ।
ਇਦਾਂ ਦੇ ਦੇਖ ਲਓ ਭਾਜੀ ਕੁਛ ਇੰਨਾ ਸਾਈਜ਼।
ਹਾਂ, ਪਰ ਆਹ ਘੁੰਗਰੂ ਜਿਹੇ ਜੇ ਹੋਣ ਤੇ ਠੀਕ ਹੋਣਾ।
ਹਾਂ, ਮੈਂ ਵੀ ਉਹੀ ਕਹਿੰਦੀ ਆ।
ਬਾਈ ਗੱਲ ਆਏ ਆ ਵੀ ਵੀਰ ਦੀ ਦੁਕਾਨ ਆ ਜਿਹੜੀ, ਮੈਂ ਕਹਿੰਦਾ ਵੀ ਚੰਗੀਆਂ ਚੰਗੀਆਂ ਦੁਕਾਨਾਂ ਵਾਲਿਆਂ ਨੂੰ ਵੀਰ ਨੇ ਮਾਤ ਪਾਈ ਹੋਈ ਆ, ਹਨਾ?
ਜਿੰਨੀ ਛੋਟੀ ਓਨੀ ਮੋਟੀ।
ਹਾਂ, ਨਹੀਂ ਨਹੀਂ, ਬਿਲਕੁਲ। ਮੈਂ ਉਹ ਵੈਸੇ ਵੀ ਆਉਂਦੇ ਜਾਂਦੇ ਦੇਖਦੇ ਹੀ ਆ ਬਾਈ ਕੋਲ, ਮਹਾਰਾਜ ਦੀ ਕਿਰਪਾ ਨਾਲ ਜਦ ਵੀ ਦੇਖੋ ਗਾਹਕ ਹੁੰਦਾ ਹੀ ਆ।
ਨਹੀਂ,
ਕੁਛ ਤਾਂ ਬੰਦੇ ਦਾ ਬੋਲਣ ਦਾ ਢੰਗ ਹੁੰਦਾ।
ਨਹੀਂ ਨਹੀਂ, ਹਲੇ ਆ ਵੀ ਸੋਹਣਾ ਲੱਗਦਾ, ਦੇਖਿਓ ਤਾਂ ਕਿ ਨਹੀਂ?
ਚੁੱਕੀ ਆ ਗਈ, ਆਹੀ ਹੋਣੀ ਚਾਹੀਦੀ ਆ।
ਹਾਂ, ਇਹ ਵੀ ਠੀਕ ਲੱਗਦਾ ਹੈ, ਲਾਈਟ ਜਿਹਾ ਹੀ ਆ, ਮਤਲਬ ਲਾਈਟ ਵੇਟ ਆ।
ਤੁਸੀਂ ਦੇਖ ਕੇ ਦੱਸੋ ਵੀ ਆਹ ਠੀਕ ਲੱਗਦਾ ਕਿ ਏਦਾਂ ਦਾ ਠੀਕ ਲੱਗਦਾ, ਕਿਉਂਕਿ ਜ਼ਿਆਦਾਤਰ ਸ਼ੌਂਕ ਦਿਲ ਆ ਏਦਾਂ ਕਰਦਾ ਘੁੰਗਰੂ ਵਾਲੇ ਲੈਣ ਦਾ।
ਬਸ ਫਿਰ ਜਿਹੜਾ ਤੇਰਾ ਠੀਕ ਦਿਲ ਕਰਦਾ ਉਹ ਲੈ ਤੂੰ, ਕੋਈ ਗੱਲ ਨਹੀਂ।
ਭਾਜੀ, ਆਹੀ ਸੋਹਣੇ ਤਾਂ ਲੱਗਦੇ ਆ ਸਾਨੂੰ।
ਤੇ ਸਾਲਾ ਸਾਹਿਬ ਦਾ ਵਿਆਹ ਰੋਜ਼ ਰੋਜ਼ ਆਉਣਾ, ਹੋਰ ਕਿਆ,
ਇਹਦੇ ਨਾ ਜਾਈ ਮੇਰੇ ਉੱਪਰ,
ਕੋਈ ਚੱਕਰ ਨਹੀਂ ਹੈਗਾ।
ਕੋਈ ਚੱਕਰ ਨਹੀਂ।
ਵੇ ਮਹਿਕ ਵਿਆਹ ਕਰਾ ਲਾ, ਵੇ ਅਮਨੇ ਚਾਚਿਆ ਵਿਆਹ ਕਰਾ ਲਾ।
ਦੇਖ ਉਹਦਾ ਮੈਂ ਚਾਚੇ ਆ, ਚਾਚਾ ਏ।
ਆਹ ਦਿਖਾਇਓ,
ਇਹਦਾ ਜ਼ਿਆਦਾ ਰਿਵਾਜ ਆ।
ਇਹਦਾ ਜ਼ਿਆਦਾ ਰਿਵਾਜ ਆ
ਮੈਂ ਸੀਰੀਅਲ 'ਚ ਵੀ ਦੇਖਦੀ ਹੁੰਦੀ ਆ, ਉੱਚ ਵੀ ਕੁੜੀਆਂ ਨੇ ਇਹੋ ਜਿਹੇ ਪਾਏ ਹੁੰਦੇ।
ਬੱਲੇ ਬੱਲੇ।
ਤੁਸੀਂ ਮੋਟੀਆਂ ਹੋ ਗਈਆਂ ਕਿੰਨਾ ਸੋਹਣਾ।
ਨਹੀਂ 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 ਨਹੀਂ, ਉਂਝ ਕਰਦਾ, ਪਰ ਮੈਂ ਉਂਝ ਗੱਲ ਕਰ
ਹਾਂ, ਉਹਨਾਂ ਤੇ ਚੱਲ ਸ਼ੂਟ ਤੇ ਪਾਣਾ ਹੁੰਦਾ ਤੇ।
ਤੇ ਘੰਟਾ 2 ਘੰਟੇ ਪਾਣਾ ਹੁੰਦਾ ਉਸ ਤੋਂ ਬਾਅਦ।
ਜੀ। ਆਹ
ਇੱਧਰ ਨੂੰ ਤਾਂ ਦਿਖਾ। ਇਹ ਤਾਂ ਇਹਦਾ ਜ਼ਿਆਦਾ ਲੰਬਾ
ਕਿ ਨਹੀਂ? ਨਹੀਂ, ਰਹਿਣ ਦੋ।
ਤੁਹਾਡੇ ਉਹ ਜ਼ਿਆਦਾ
ਆਹ ਹੀ ਠੀਕ ਆ, ਮੈਂ ਤਾਂ ਆਹੀ ਲੈ ਲੈਣਾ।
ਹਾਂ, ਇਹ ਗਿਰ ਗਈ ਕੌਲੀ।
ਕੋਈ ਨਹੀਂ ਮੈਮ, ਕੋਈ ਨਹੀਂ, ਕੋਈ
ਹੈ। ਕੌਲੀ ਗਿਰ ਗਈ ਆ ਪਈ ਆ, ਉਹ ਦੇਖ ਪਈ ਨੀਚੇ ਪਈ ਆ ਉਹਦੇ।
ਹਾਂ, ਦੱਸਤਾ ਭਾਜੀ ਮੈਂ।
ਉਹ ਜੈਸਮੀਨ ਆ ਦੇਖ ਸਾਹਮਣੇ ਪਈ, ਕਮਾਲ ਆ।
ਜੈਸਮੀਨ ਸਾਡੀ ਦੀ ਨਜ਼ਰ ਘੱਟ ਗਈ।
ਭਾਜੀ, ਉਹ ਮੈਂ ਕਿੱਥੇ ਰੱਖੇ ਆ ਉਹ ਜਿਹੜੇ ਮੈਂ ਕੱਢੇ ਸੀ ਲਾਈਟ ਵੇਟ ਵਾਲੇ, ਉਹ ਘੁੰਗਰੂ ਵਾਲੇ?
ਐ ਤਾਂ ਇਹਨਾਂ ਕੋਲ ਸਪੇਅਰ।
ਤੁਸੀਂ ਉਹ ਕੱਢੇ ਤੇ ਹੁਣ।
ਉਸ ਤਾਂ ਮੇਰੇ ਹੱਥ 'ਚ ਆ, ਦੇਖ।
ਘੁੰਗਰੂ ਵਾਲੇ ਕਿਹੜੇ ਤੇ?
ਵੀਰੇ ਆਹ ਨੇ ਜੀ, ਆਹ ਵਾਲੇ।
ਆਹ ਵਾਲਾ, ਹਾਂ।
ਹਾਂ,
ਭਾਜੀ, ਇਹਦੇ ਨਾਲ ਦਾ ਇੱਕ ਹੋਰ ਦਿਓ, ਮੈਂ ਪਾ ਕੇ ਦਿਖਾਵਾਂ ਇੱਕ ਮਿੰਟ।
ਆ ਦੋਨੇ ਪਾ ਕੇ ਦੇਖ, ਫਿਰ ਗੱਲ ਬਣਨੀ ਨਾ। ਵੈਸੇ ਹੈ ਵਧੀਆ ਚੀਜ਼ ਆ
ਉਦਣ ਮਨਾ ਕਰਦੇ ਸੀ, ਉਦਣ ਇਹਨਾਂ ਨੂੰ ਪਤਾ ਨਹੀਂ ਸੀ। ਐਕਚੁਅਲ 'ਚ ਮੈਂ ਇਹਨਾਂ ਨੂੰ ਦੋ ਤਿੰਨ ਰੀਲਾਂ ਦਿਖਾਈਆਂ ਤਾਂ ਇਹਨਾਂ ਨੂੰ ਪਤਾ ਲੱਗਿਆ।
ਇਹ ਭਾਈ, ਹੁਣ ਟ੍ਰੈਂਡਿੰਗ 'ਚ ਚੱਲਦਾ ਇਹ ਸਿਸਟਮ, ਮੈਂ ਦੇਖਿਆ ਬਾਅਦ 'ਚ ਹਨਾ। ਇਹ ਵਾਹ ਜੀ ਵਾਹ, ਇੱਧਰ ਸੈੱਟ ਵੀ ਬਹੁਤ ਸੋਹਣੇ ਸੋਹਣੇ ਆ। ਹਾਂ, ਆਹ ਦੇਖ, ਆਹ ਵਾਲਾ ਸੈੱਟ ਵੀ ਸੋਹਣਾ।
ਸਾਨੂੰ ਲਾਹੇ ਲੱਗੇ ਹੋਏ ਆ ਜਿੱਦਾਂ।
ਹਾਂ, ਲੱਗਦੇ ਤਾਂ ਠੀਕ ਆ। ਜਦ ਤਿਆਰ ਸ਼ਿਆਰ ਹੋਣਾ ਨਾ ਫਿਰ ਜ਼ਿਆਦਾ ਸੋਹਣੇ ਲੱਗਣੇ ਆ।
ਹਾਂ, ਫਿਰ ਹਾਂ ਟੌਰ ਕੱਢੋ।
ਨਾਲ ਜਦ ਟਿੱਕਾ ਟੁੱਕਾ ਜਿਹਾ ਲੱਗਣਾ ਨਾ
ਟਿੱਕਾ ਟੁੱਕਾ।
ਇਹਦਾ ਟਿੱਕਾ ਨਹੀਂ ਲਾਣਾ।
ਫੇਰ ਸੋਹਣ।
ਇਹਦੇ ਨਾਲ ਟਿੱਕਾ ਨਹੀਂ ਲੱਗਣਾ ਹੈਗਾ ਜੀ।
ਅੱਛਾ,
ਇਹ ਪਤਾ ਕਿੱਦਾਂ ਬਣੇ ਮੈਂ?
ਹਾਂ,
ਇਹ ਮੈਂ ਪਾਉਣੇ ਵਿਆਹ ਵਾਲੇ ਦਿਨ।
ਮੈਂ ਤਾਂ ਆਹੀ ਲੈਣੇ ਆ।
ਅੱਛਾ, ਵਿਆਹ ਵਾਲੇ, ਵਿਆਹ ਵਾਲੇ।
ਮੈਂ ਆਹੀ ਲੈਣੇ ਆ, ਮੈਂ ਨਹੀਂ ਇੰਨੇ ਹੈਵੀ ਲੈਣੇ।
ਇਹ ਆ ਵੀ ਦੇਖ ਕਿੰਨਾ ਸੋਹਣਾ ਵਾ।
ਦੀਦੀ ਹੈਵੀ ਬਹੁਤ ਹੋ ਗਿਆ।
ਨਹੀਂ, ਇਹ ਨਹੀਂ ਹੈ, ਇਹ ਨਹੀਂ ਹੈਵੀ ਹੈਗਾ।
ਨਹੀਂ, ਲਾਈਟ weight ਆ, ਜ਼ਿਆਦਾ ਹੈਵੀ ਨਹੀਂ।
ਭਾਜੀ, ਇਹਦੇ ਨਾਲ ਕੁਝ ਗਲ ਚ ਪਾਉਣ ਨੂੰ ਬਣੂਗੀ ਗੱਲ?
ਲੋੜ ਹੈ ਨਹੀਂ, ਨੀਟ ਨਹੀਂ ਕਰਦੀ,
ਮਤਲਬ?
ਇੰਨਾ ਨਹੀਂ, ਆਊਟ ਜਿਹਾ ਲੱਗਣਾ।
ਸੋਹਣਾ ਨਹੀਂ ਲੱਗਣਾ।
ਸੋਹਣਾ ਨਹੀਂ ਲੱਗਣਾ ਬਾਈ ਕਹਿੰਦਾ।
ਅੱਛਾ, ਬਸ ਫਿਰ ਇਦਾਂ ਹੀ ਇਹੀ ਠੀਕ ਹੈ ਫਿਰ।
ਕੋਈ ਚੈਨੀ ਵਗੈਰਾ ਜਿੱਦਾਂ ਸੋਨੇ
ਗੋਲਡ ਵਾਲੀ ਚੈਨ ਪਾ ਲਾਂਗੇ ਹਨਾ।
ਆ ਉਹ ਤਾਂ ਚੈਨ ਪੈ ਜੂਗੀ।
ਹਾਂਜੀ, ਵਾਲੇ ਇੱਥੇ ਆ। ਅੰਕਲ ਕਹਿੰਦੇ ਇੱਥੇ ਫਿਰਦੇ ਆ। ਤੁਸੀਂ ਕਿਹੜਾ ਲਿੱਤਾ ਫਿਰ?
ਉਹਨਾਂ ਤੋਂ ਅਸੀਂ ਜੁੱਤੀ ਲਈ ਆ ਉਹ ਭਾਜੀ ਤੋਂ, ਜਿਹੜੇ ਉਹ ਜਾਂਦੇ ਸਾਹਮਣੇ। ਆਉਂਦੀ ਸਾਰ ਪਹਿਲਾਂ ਸ਼ਾਪਿੰਗ ਉਹਨਾਂ ਤੋਂ ਹੀ ਕਰੀ ਆ। ਟੋਪੀ ਲੈ ਲਾ ਤੂੰ ਪਹਿਲਾਂ।
ਸ਼ਾਪਿੰਗ ਤਾਂ ਬਾਅਦ ਚੋਂ, ਪਹਿਲਾਂ ਠੰਡ ਲੱਗਦੀ ਹੈ।
ਹਾਂ, ਪਹਿਲਾਂ ਕੈਪ ਲੈ ਲਾ ਤੂੰ। ਹਾਂਜੀ,
ਕਰ ਲੈ। ਮੇਰਾ ਦਿਲ ਇੱਥੇ ਵੀ ਕਰਦਾ, ਇੱਥੇ ਵੀ ਆਂਦਾ, ਮੇਰਾ ਦਿਲ ਇੱਥੇ ਵੀ ਆਂਦਾ।
ਦਿਖਾਇਓ।
ਪਹਿਲਾਂ ਤੁਸੀਂ ਮੈਨੂੰ ਮਾਇਆ ਬਣਾ ਲਓ।
ਨੋਰਮਲ ਪਾਓ।
ਉਹ ਤੁਸੀਂ ਆਏ ਕਰੋ ਨਾ, ਆ ਜੈਸਮੀਨ ਵਾਲੀਆਂ ਵਾਲੀਆਂ ਪਾ ਲਓ, ਨਾਲੇ ਸੋਨੇ ਦੀਆਂ।
ਲੈ ਮੈਂ ਨਹੀਂ ਪਾਉਣੀ ਇਹ ਤਾਂ, ਮੇਰੇ ਮਨਕੀਰਤ ਨੇ ਜਦੇ ਗੇਰ ਦੇਣੀਆਂ, ਬਹੁਤ ਮਹਿੰਗੀਆਂ ਪੈਣੀਆਂ। ਮੈਂ ਤਾਂ ਆਪਣੀਆਂ ਤਾਰ ਕੇ ਰੱਖੀਆਂ ਮੈਂ ਤਿੰਨ ਤਿੰਨ ਚਾਰ ਚਾਰ ਸੈੱਟ,
ਮੇਰੇ ਪਰ ਵੀ ਮਨਕੀਰਤ ਨੇ ਦੋ ਕੁ ਵਾਰ ਅਟੈਕ ਕਰ ਲਿਆ, ਮੈਂ ਤਾਂ ਹੀ ਕਰ ਲੈਣੀ ਆ ਜਦੇ।
ਹਾਂ,
ਕਿਉਂਕਿ ਉਹ ਰਾਤ ਨੂੰ ਜ਼ਿਆਦਾ ਤੰਗ ਕਰਦਾ।
ਮੈਂ ਤੁਹਾਨੂੰ ਤਾਂ ਹੀ ਕਹੀ ਜਾਂਦਾ, ਉਹਨੇ ਤੁਹਾਡੇ ਆਹ ਜਦੇ ਕਸ਼ਮੀਰੀ ਕਸ਼ਮੀਰ, ਉਹਨੇ ਕਸ਼ਮੀਰ ਤੇ ਰੋਪੜ ਵਾਲੇ ਬਣਾ ਦੇਣੇ।
ਇਹਨਾਂ ਦਾ ਕੋਈ ਟੈਨਸ਼ਨ ਨਹੀਂ ਨਾ, ਜਿਹੜੀ ਤੁਹਾਡੇ ਹੱਥ 'ਚ ਹੈ, ਇਹ ਜ਼ਿਆਦਾ ਮਹਿੰਗਾ ਏ। ਕੋਈ ਨਾ
ਅੱਧੇ ਕੇ ਤੋੜ ਕੇ ਕਸ਼ਮੀਰੀ ਝੁਮਕੇ ਉਹਨੇ ਰੋਪੜ ਵਾਲੇ ਕਰ ਦੇਣੇ ਜਦੇ।
ਕੋਈ ਨਹੀਂ। ਇਹਨਾਂ ਦਾ ਜ਼ਿਆਦਾ ਬੈਟਰ ਹੈ, ਕਿਉਂਕਿ ਇਹ ਤਾਂ ਕਾਮਨ ਵੀ ਚੱਲ ਹੀ ਰਿਹਾ। ਇਹ ਚੀਜ਼ ਡਿਫਰੈਂਟ ਆ, ਚੀਜ਼ ਲੋਅ ਦਾ
ਕਿਆ ਕਹਿੰਦਾ ਵੀਰ?
ਮੈਂ ਕਿ ਇਹ ਤਾਂ ਕਾਮਨ ਹੈ ਨਾ, ਇਹ ਤਾਂ ਚੀਜ਼ ਚੱਲ ਹੀ ਰਹੀ ਹੈ।
ਹਾਂ,
ਇਹ ਚੀਜ਼ ਲੋ ਲੌਂਗ ਹੈ, ਜ਼ਿਆਦਾ ਬੈਟਰ ਹੋਣੀ ਹੈ।
ਇਹ ਮਤਲਬ ਟ੍ਰੈਂਡਿੰਗ 'ਚ ਚੱਲਦੀ।
ਇਹਦੀ ਮਾਇਆ ਮੋਇਆ ਕਿੰਨੀ ਕਾ ਵੀ ਪੁੱਛ ਲਾ, ਕਿਤੇ ਫੱਟੇ ਹੀ ਨਾ ਚੱਕ ਕੇ ਆਉਣਾ।
ਹਾਂ, ਟ੍ਰੈਂਡਿੰਗ ਤੇ ਚੱਲ। ਕੋਈ ਨਹੀਂ,
ਇਹਨੇ ਮਾਇਆ ਜ਼ਿਆਦਾ ਦੱਸੀ, ਮੈਂ ਚੁੱਪ ਕਰਕੇ ਲੈ ਕੇ ਭੱਜ ਜਾਣਾ, ਪਿੱਛੇ ਨਹੀਂ ਮੁੜ ਕੇ ਦੇਖਣਾ।
ਆ ਗਿਆ, ਲੈ ਲਓ। ਹਾਂ, ਦਰਦੀ ਬੰਦੇ ਆ ਉਹ ਜਿਹੜਾ ਬਾਹਰ।
ਰੋਜ਼ ਦਾ ਗੇੜਾ ਸਾਡਾ ਬਾਜ਼ਾਰ ਦਾ, ਬਾਈ ਨੇ ਸਾਨੂੰ ਹੀ ਦੇਖੀ ਜਾਣਾ ਵੀ ਅੱਡੀਆਂ ਚੱਕ ਚੱਕ ਕੇ ਯਾਰ ਦਿਖਦੇ ਤਾਂ ਨਹੀਂ ਕਿਤੇ।
ਮੈਂ ਆਣਾ ਨਹੀਂ ਤੁਹਾਡੀ ਤੇ।
ਇਹਨੇ ਗਾਹਕ ਵੱਲ ਘੱਟ ਧਿਆਨ ਦੇ ਕਰਨਾ, ਸਾਡੇ ਵੱਲ ਜ਼ਿਆਦਾ ਦੇ ਕਰਨਾ ਵੀ ਯਾਰ ਕਿਤੇ ਫਿਰਦੇ ਤਾਂ ਨਹੀਂ।
ਕੋਈ ਗੱਲ ਨੀ। ਹੋਰ ਦੱਸੋ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਆ।
ਬਸ
ਬਾਈ ਨੂੰ ਭਾਈ ਬਹੁਤ ਪੁਰਾਣੇ ਆਂਦੇ ਬਾਈ ਕੋਲ, ਇਹੋ ਜਿਹੀ ਗੱਲ ਨਹੀਂ ਹਨਾ।
ਤਾਂ ਲੈ ਕੇ ਜਾਵਾਂਗੇ।
ਤੇ ਹਜੇ ਸਾਡੀ ਭੈਣ ਬੈਠੀ ਆ ਜੋਤ ਕੈਨੇਡਾ, ਮੈਨੂੰ ਕਹਿੰਦੀ ਵੀਰੇ ਜਿੱਦਣ ਉਹਦਾ ਵਿਆਹ ਤਾਂ ਇੱਕ ਤਾਂ ਮੈਂ ਪਹਿਲਾਂ ਹੀ ਦੁੱਧ ਪਾ ਕੇ ਲੇਟ ਹੋਇਆ ਵਾ ਹੈ।
ਉਹੀ ਮੈਨੂੰ ਲੈ ਕੇ ਆਈ ਸੀਗੀ ਪਹਿਲੀ ਵਾਰ,
ਆ ਤੁਸੀਂ ਲੈ ਕੇ ਗਏ ਤੇ ਨਾ
ਹਾਂ ਹਾਂ, ਉਹ ਫੜ ਕੇ ਲੈ ਗਿਆ ਤਾਂ ਉਹਦਾ ਮੈਂ ਸਮਾਨ ਭਾਈ, ਉਹਨੇ ਦੇ ਫੋਨ, ਉਹ ਵੀਰੇ ਆ ਜਾ ਜਲਦੀ ਹੁਣ। ਉਹ ਕਿਆ ਹਾਲ ਆ ਮਿੱਤਰ, ਠੀਕ ਆ? ਤੇ ਉਹ ਮੈਂ ਕਿਹਾ ਆਉਂਦਾ ਹੁਣ, ਖੜਤਾ ਜਾ।
ਉਹੀ ਮੈਨੂੰ ਲੈ ਕੇ ਆਈ ਸੀ, ਕਹਿੰਦੀ ਭਾਬੀ ਉਰੇ ਆਇਆ ਕਰ।
ਹਾਂ ਨਹੀਂ ਬਿਲਕੁਲ। ਤੇ ਬਾਕੀ ਉਹ ਤਾਂ ਉਹਦਾ ਫੋਨ ਪਰੇ ਆਰਡਰ ਦੇ ਦਿੰਦੀ ਸੀ।
ਉਹ ਸਿੱਧੇ ਹੀ ਆਉਂਦੇ ਆ, ਪੁਰਾਣੇ ਆ ਤਾਂ।
ਹਾਂ, ਉਹ ਤਾਂ ਬਹੁਤ ਟਾਈਮ ਹੋ ਗਿਆ ਉਹਨਾਂ ਨੂੰ।
ਮੈਂ ਤਾਂ ਦੇਖ ਕੇ ਹੀ ਜਾਂਦੀ ਸੀ, ਮੈਂ ਕਦੇ ਖੜੀ ਨਹੀਂ ਹੈ, ਮੈਂ ਦੇਖ ਕੇ ਹੀ ਜਾਂਦੀ ਸੀ।
ਹਾਂ, ਜਦ ਆਏ ਬੈਠੇ।
ਤੁਹਾਡੇ ਨਾਲੋਂ ਪੁਰਾਣੀ ਮੈਂ ਇਹਨਾਂ ਨੂੰ ਦੇਖਦੀ ਆ।
ਹੁਣ ਮੇਰਾ ਤਾਂ ਵਿਆਹ ਹੋਇਆ, ਮੈਂ ਤੇ ਉਰੇ ਆਈ ਆ।
ਹਾਂ
ਤਾਂ ਹੀ ਨਾ ਕਹਿਣੀ ਆ।
ਹਾਂ,
ਮੈਂ ਪਤਾ
ਤੁਸੀਂ ਕਿਹੜਾ ਕਰਨਾ?
ਇਹ ਕਿਹੜੇ ਇੱਕ ਹੋ ਗਏ, ਕਿਹੜੇ ਕਰੇ ਆ?
ਇੱਕ ਦੀਦੀ ਦਾ ਆਹ ਵਾਲਾ ਹੈ,
ਦਿਖਾਇਓ ਇੱਕ ਵਾਰ ਕੋਲ ਨੂੰ ਇੱਧਰ ਨੂੰ। ਇਹ ਇੱਕ ਤਾਂ ਜੀ ਆਹ ਕਰ ਲਏ, ਠੀਕ ਹੈ, ਆਹ ਹੋ ਗਏ।
ਇੱਕ ਦੀਦੀ ਦਾ ਆਹ ਵਾਲਾ।
ਇੱਕ ਆ ਲੋਟਸ ਦਾ ਫੁੱਲ,
ਇੱਕ ਕਿਹੜੇ ਕਰੇ ਆਪਾਂ ਨੇ? ਆਹ ਵਾਲੇ
ਕਮਲ ਕਾ ਫੂਲ।
ਕਮਲ ਕਾ ਫੂਲ ਹੈ।
ਹਾਂ ਫਿਰ ਦੀਦੀ ਮੈਂ ਆਨੇ ਹੈਵੀ ਨਹੀਂ ਪਾ ਸਕਦੀ ਬਾਈ।
ਨਹੀਂ, ਠੀਕ ਹੈ ਦੀਦੀ, ਇਹ ਵਧੀਆ ਸਿੰਪਲ ਹੈ, ਨਾਲੇ ਡਿਜ਼ਾਈਨ ਵੀ ਅੱਛਾ ਹੈ।
ਜਿਹਦੇ ਨਾਲ ਮਰਜ਼ੀ ਪਾ ਲਓ, ਨਾਲੇ ਮੈਂ ਤਾਂ ਹੀ ਦੇਖ ਕੇ ਲਿੱਤੇ ਆ।
ਜਿਹਦੇ ਮਰਜ਼ੀ ਪਾ।
ਹੂੰ, ਲਓ ਜੀ, ਦੋ ਸੈੱਟ ਹੋ ਗਏ ਆਪਣੇ ਝੁਮਕਿਆਂ ਦੇ, ਹੈਂ।
ਉਹ ਇਹ ਵੀ ਬੜੇ ਜੇ ਦੇਖਣੇ ਚੂੜੀਆਂ।
ਹੋ ਗਿਆ ਕੁੰਡਾ।
ਦੇਖੋ ਤਾਂ ਹੈਗੇ ਆ ਤੁਸੀਂ ਜਾਣੇ।
ਹਾਂ, ਹਜੇ ਰੱਜੀਆਂ ਨਹੀਂ ਤੁਸੀਂ?
ਹੋਰ ਵੀ ਕੁਛ ਲੈਣਾ? ਉਹ ਚੂੜੀਆਂ ਲੈਣੀਆਂ ਸੋਨੇ ਦੀਆਂ।
ਦੱਸ, ਪਹਿਲਾਂ ਕੁੰਡਾ ਥੋੜਾ ਹੋ ਗਿਆ।
ਲੈ ਲੈ ਕੁੰਡਾ।
ਵੀਰੇ, ਪੈਸੇ ਕਣਕ ਵੱਢ ਕੇ ਮਿਲਣੇ ਆ।
ਸਾਲੇ ਦਾ ਵਿਆਹ ਤੇਰੇ ਦਾ, ਗੋਡੇ ਗੋਡੇ ਚਾ ਸਾਨੂੰ।
ਹਾਂ, ਅੱਛਾ ਅੱਛਾ,
ਸਾਨੂੰ।
ਹੋਰ ਕਿਆ, ਸਾਲੇ ਦਾ ਵਿਆਹ ਏ, ਪਹਿਲੇ ਸਾਲੇ ਦਾ।
ਹਾਂ,
ਜਦ ਤੋਂ ਵਿਆਹ ਹੋਇਆ ਪਹਿਲੀ ਵਾਰ ਪਹਿਲੇ ਸਾਲੇ ਦਾ ਵਿਆਹ ਏ, ਇਸ ਖੁਸ਼ੀ ਵਿੱਚ ਸਾਨੂੰ ਰੱਜ ਵੀ ਸ਼ਾਪਿੰਗ ਕਰਾਈ ਜਾਵੇ, ਰੱਜ ਵੀ।
ਅੱਛਾ।
ਫੁੱਲ।
ਆਏ ਕਰੋ, ਫਿਰ ਘਰ ਤੇ ਪਹਿਲਾਂ ਰੋਟੀ ਖਾ ਕੇ ਆਣੀ ਦੀ ਰੱਜੀ।
ਉਹ ਰੋਟੀ ਤਾਂ ਅਸੀਂ ਖਾ ਲਈ ਆ,
ਹਾਂ, ਤੇ
ਇੱਧਰ ਤੇ ਸਾਡਾ ਦਿਲ ਖੁਸ਼ ਕਰੋ, ਸਾਨੂੰ ਸਮਾਨ ਦੇ।
ਇੱਧਰ ਤੇ ਕਦੇ ਵੀ ਜਨਾਨੀ ਦਾ ਦਿਲ ਨਹੀਂ ਭਰ ਸਕਦਾ ਬਾਈ, ਨਾ ਕਿ ਨਹੀਂ ਬਾਈ, ਮੰਨਦਾ ਗੱਲ?
ਬਿਲਕੁਲ ਬਿਲਕੁਲ।
ਹਾਂ, ਲੇਡੀਜ਼ ਤਾਂ ਦਿਲ ਲਈ ਇਹਨਾਂ ਨੇ ਜੇ ਆਹ ਲੈ ਲਏ, ਇਹਨਾਂ ਨੇ ਕਹਿਣਾ ਯਾਰ ਆਹ ਵੀ ਸੋਹਣੇ ਆ, ਉਹ ਵੀ ਸੋਹਣੇ ਆ।
ਤਾਂ ਹੀ ਵੀ ਤੁਸੀਂ
5 ਸਾਲ ਦੀ ਗਾਰੰਟੀ ਹੈ।
5 ਸਾਲ ਦੀ, ਹਾਂ, ਬੜੀ ਲੰਬੀ ਗਾਰੰਟੀ ਦਿੱਤੀ ਵੀ ਨਹੀਂ।
5 ਸਾਲ ਦੀ ਫਿਰ ਤਾਂ ਚੀਜ਼ ਫਾਇਦੇ ਆ ਚਾਹੇ।
5 ਸਾਲ ਦੀ ਗਾਰੰਟੀ ਯਾਰ, ਫਿਰ ਤਾਂ ਲੋਟ ਆ। ਮੈਂ ਕਹਿੰਦਾ ਘਰ ਵਾਲਾ ਵੇਚ ਕੇ ਆਹੀ ਲੈ ਜੰਨੇ ਆ।
ਲੈ ਘਰ ਆਣਾ ਕਾਹਨੂੰ ਵੇਚਣਾ, ਉਹਨੂੰ ਵੀ ਰੱਖੂਗੇ। ਵੈਸੇ ਨਾ ਗੋਲਡ ਆਪਾਂ ਲੈ ਲੈਂਦੇ ਹਾਂ, ਪੈਂਦਾ ਨਹੀਂ ਹੈਗਾ ਇੰਨਾ।
ਹਾਂ, ਨਹੀਂ ਮੈਂ ਉਹੀ ਕਹਿੰਦਾ ਗੋਲਡ ਵੇਚ ਦੋ, ਆਹੇ ਜੇ ਲੈ ਜਾਓ ਪੰਜ ਸੱਤ, ਨਾਲੇ ਚੱਲਣ ਦੇ ਘਰਾਂ ਹੀ ਪਾ ਕੇ ਰੱਖੋ। ਹੋਰ ਕਿਆ,
ਹੋਰ ਦਿਖਾ ਦਿਓ ਡਿਜ਼ਾਈਨ ਵਗੈਰਾ।
ਗੋਲਡ ਗੁੱਡ ਦੇ ਅੱਜ ਕੱਲ੍ਹ ਭਾਜੀ ਕਿੱਥੇ ਹੈ? ਇੱਕ ਇਹ ਹੈ, ਮਤਲਬ ਇਹ ਮਤਲਬ ਸ਼ਾਈਨਿੰਗ ਵਾਲਾ ਹੈ, ਨਾਰਮਲ ਇਹ ਮੈਟ ਚ ਹੈ।
ਹਾਂ, ਦਿਖਾ ਦਿਓ ਮੈਨੂੰ ਇੱਕ ਵਾਰੀ ਮਾੜਾ ਜਿਹਾ।
ਕੱਢ ਕੇ ਦਿਖਾ ਵੀਰੇ ਬਾਹਰ ਹਨਾ,
ਉਹ ਲੋ।
ਇੱਕ ਜਿਹੜਾ ਬੜੇ ਜਿਹੇ ਥੋੜੇ ਜਿਹੇ ਕੰਗਣ ਬੜੇ ਜਿਹੇ ਆਉਂਦੇ ਆ,
ਡੱਬੀ 'ਚ ਉਹ ਗੱਲ ਨਹੀਂ ਬਣਦੀ।
ਇਹਦੇ ਚ ਨਹੀਂ ਹੈਗਾ, ਇਹਦੇ ਚ ਤੇ ਕੋਈ ਨਹੀਂ, ਤੁਸੀਂ ਪਸੰਦ ਕਰੋ।
ਨਹੀਂ ਇੱਕ ਬੜੇ ਬੜੇ ਜਿਹੇ ਵੀ ਹੁੰਦੇ, ਉਦਾਂ ਦੇ ਨੀ?
ਉਹ ਖਤਮ ਹੋਏ ਹੋਏ ਹੈ, ਹੈਗੇ ਆ, ਮੈਂ ਰੱਖਦਾ ਏ।
ਮੋਟੇ ਕਹਿੰਦੀ ਆ ਉਹ।
ਉਹ ਪੋਲਕੀ ਵਗੈਰਾ ਚੂੜੀ ਵਾਲੇ ਕਹਿ ਰਹੇ ਹੋ ਤੁਸੀਂ, ਉਹ ਖਤਮ ਹੋਏ ਹੋਏ
ਯਾਰ ਦੀਦੀ ਇੰਨੇ ਸੋਹਣੇ
ਨਹੀਂ, ਕਈ ਬਿਨਾਂ ਚੂੜੀ ਤੋਂ,
ਹੈਗਾ, ਇੱਕ ਅੱਧਾ ਦਿਨ ਤੱਕ ਦਾ।
ਆ ਭਾਜੀ। ਵੈਸੇ ਇਹਨਾਂ ਦੇ ਕੀ ਪ੍ਰਾਈਸ ਆ?
ਇਹ 350 ਦੀ ਰੇਂਜ ਚਲੀ ਦੀ।
ਯਾਰ ਇੱਕ ਲੈ ਲੈਂਦੇ ਆ, ਇਹ ਮੈਨੂੰ ਸੋਹਣੇ ਲੱਗੇ ਦੀਦੀ ਇਹ।
350,
ਮਿਕਸ।
5 ਸਾਲ ਦੀ ਗਾਰੰਟੀ ਲਿਖ ਕੇ।
ਬਿਲਕੁਲ ਭਾਜੀ,
ਅੱਛਾ, ਵਾਹ ਜੀ ਵਾਹ।
ਡੇਟ ਪਾਵਾਂਗੇ ਭਾਜੀ ਆਪਾਂ।
ਹਾਂ,
ਚੱਲ ਤਾਂ 500 5 ਸਾਲ ਤੇ ਵੀ ਜ਼ਿਆਦਾ ਹੀ ਜਾਂਦੇ ਆ, ਕਿਉਂਕਿ ਆਪਾਂ ਕਿਹੜੇ ਰੋਜ਼ ਵੀਅਰ ਕਰਨੇ ਹੁੰਦੇ ਆ, ਕੋਈ ਉਹ ਕਰਦਾ ਵੀਅਰ।
ਨਹੀਂ ਦੀਦੀ, ਜਿਵੇਂ ਮਤਲਬ ਕਿ ਆਪਾਂ ਡੇਲੀ ਵੀ ਯੂਜ਼ ਕਰਨਾ ਤਾਂ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਨਹੀਂ ਵਾਕਿਓ ਯਾਰ, ਫਿਰ ਤਾਂ ਠੀਕ ਆ ਚੀਜ਼ ਇਹ, 5 ਸਾਲ ਦੀ ਗਾਰੰਟੀ ਆ ਜੀ।
ਇਹਨਾਂ ਦੀ ਗਰੰਟੀ ਮੈਂ ਦੱਸਦਾ, ਬਾਈ ਚਾਂਸ ਮੰਥਲੀ ਇੱਕ ਮਹੀਨੇ ਦੇ ਵਿੱਚ ਵਿੱਚ ਖਰਾਬ ਹੁੰਦੇ ਆ, ਆਪਾਂ ਫ੍ਰੀ 'ਚ ਚੇਂਜ ਕਰ ਦਿੰਦੇ ਹਾਂ, ਆਪਾਂ ਰੁਪਈਆ ਨਹੀਂ ਲਈਦਾ ਜੀ ਕਸਟਮਰ।
ਸੋਹਣੇ ਆ ਬਿਲਕੁਲ।
ਕਸਟਮਰ ਵੀ ਤਾਂ ਹੀ ਲੈਂਦਾ ਆ ਕੇ।
ਉਹਦਾ ਸੋਨ
ਦੀਦੀ ਮੈਨੂੰ ਆਹ ਦਵਾ ਦਿਓ।
ਚੱਲ ਲੈ ਲਾ।
ਤੁਸੀਂ
ਹਾਂ, ਮੈਨੂੰ ਵੀ
ਆਹ ਸਾਈਜ਼ ਦੇਖ ਲਓ ਜੀ, ਤੁਹਾਡੇ ਵੀ ਆਉਂਦਾ।
ਸਾਈਜ਼ ਤਾਂ ਮੇਰੇ ਉਹੀ ਆ ਜਾਣਾ।
ਨਹੀਂ ਕਲਰ ਆ ਸਾਈ ਆਪਣਾ ਕਿਆ ਕਹਿੰਦੇ ਆ, ਡਿਜ਼ਾਈਨ ਹੋਰ ਵੀ ਦੇਖ ਲਓ ਥੋੜੇ ਡਿਜ਼ਾਈਨ ਆ।
ਆ ਸਾਈਜ਼ ਹੋਇਆ, ਉਹ ਆਹੀ ਆਹੀ ਸਾਈਜ਼।
ਡਿਜ਼ਾਈਨ ਹੋਰ ਵੀ
ਦੋਨਾਂ ਭੈਣਾਂ ਦੇ ਇਕੱਠੇ ਹੀ ਆ ਜਾਂਦਾ ਡਿਜ਼ਾਈਨ ਸਾਈਜ਼।
ਸਾਈਜ਼ ਸਾਡੇ ਇੱਕੋ ਹੀ ਆ।
ਸਾਈਜ਼ ਬਸ ਪੈਰ ਦਾ ਸਾਈਜ਼ ਨਹੀਂ ਆਉਂਦਾ, ਕੱਪੜਿਆਂ ਦਾ ਸਾਈਜ਼ ਵੀ ਸੇਮ ਆ।
ਹਾਂ, ਖਰਚਾ ਤਾਂ ਕਿਤੇ ਬਚਾਉਂਦੀਆਂ ਨਹੀਂ ਵੀ ਚੱਲ ਇੱਕੇ ਚੀਜ਼ ਲੈ ਲਾ ਵੀ ਦੋਹਾਂ ਦਾ ਸਰ ਜਾਣਾ ਭਾਈ।
ਚੱਲ ਦੀਦੀ ਐਂ ਕਰ, ਤੁਸੀਂ ਚੂੜੀਆਂ ਲੈ ਲਓ, ਮੈਂ ਰਹਿਣ ਦੂੰਗੀ, ਜਦ ਮੇਰਾ ਦਿਲ ਕਰੇ ਮੈਂ ਪਾ ਲੂੰਗੀ, ਨਹੀਂ ਤੁਸੀਂ ਪਾ ਲਓ।
ਮੈਂ ਤਾਂ ਇੱਕ ਹੱਥ 'ਚ ਹੀ ਪਾਣੀ, ਇੱਕ 'ਚ ਤਾਂ ਮੈਂ ਕੜਾ ਹੀ ਰੱਖਦੀ ਆ।
ਐਂ ਕਰੋ, ਇੱਕ ਜੋੜਾ ਲੈ ਲਓ, ਇੱਕ ਇੱਕ ਪਾ ਗਈਆਂ ਦੋਵੇਂ ਜਣੀਆਂ।
ਹਾਂ, ਮੈਂ ਤਾਂ ਕੜਾ ਹੀ ਪਾਉਂਦੀ, ਇੱਕ ਹੱਥ 'ਚ ਕੜਾ ਹੀ ਚ।
ਸਿੰਗਲ ਸਿੰਗਲ
ਹਾਂ
ਇਹ ਤਾਂ ਚੂੜੀਆਂ ਵੀ ਪਾਣੀਆਂ ਆਪਾਂ ਨੇ।
ਮੈਂ ਤਾਂ ਜਦ ਪਾਉਣਾ ਚੂੜੀਆਂ ਦੇ ਨਾਲੇ ਪਾਉਣਾ, ਉਹ ਨਹੀਂ ਮੈਂ ਪਾਉਣੇ।
ਲੈ ਉਹ ਤਾਂ ਫਿਰ ਉਹ ਨਹੀਂ ਚੰਗਾ ਲੱਗਣਾ, ਕੱਲਾ ਹੀ ਚੰਗਾ ਲੱਗਦਾ ਇਹ ਤਾਂ।
ਨਹੀਂ ਫਿਰ ਪਿਆ ਬੜਾ ਸਾਈਜ਼।
ਹਾਂ,
ਚੂੜੀਆਂ ਦੇ ਨਾਲ ਪੈਂਦੀਆਂ ਜੇ ਸਾਨੂੰ ਆਹ ਪਸੰਦ ਆ ਗਿਆ, ਪਰ ਇਹ ਹੱਥ ਛਿੱਲਦਾ ਜੇ ਚੂੜੀਆਂ ਨਹੀਂ ਹੈਗੀਆਂ, ਜਿੱਦਾਂ ਕੋਈ ਹੋਰ ਚੀਜ਼ ਹੋਵੇ।
ਇਹਦਾ ਫਿਰ ਹੁਣ ਡਰਾਈ ਹੈ ਨਾ ਸਕਿਨ, ਫਿਰ ਤਾਂ ਉਹਦਾ ਹੋਣਾ ਹੀ ਹੈ।
ਡ੍ਰਿਨ ਸਕਿਨ ਨੂੰ ਨਾਰਮਲ ਕੀਤਾ ਜਾਵੇ।
ਡਰਾਈ ਹੈ ਨਾ।
ਭਾਂਡੇ ਮੰਜ ਮੰਜ ਹੋ ਗਈ
ਉਹ ਨਹੀਂ, ਬਾਈ ਦਾ ਕਹਿਣ ਦਾ ਮਤਲਬ ਹੁਣ ਏਦਾਂ ਨਾ ਵੀ ਜਾਂ ਤਾਂ ਕਰੀਮ ਕਰੂਮ ਲੱਗੀ ਵੀ ਹੋਵੇ ਨਾ, ਫੇਰ ਫਰਕ ਪੈ ਜਾਂਦਾ।
ਨਹੀਂ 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 ਨਹੀਂ, ਕਰੀਮ ਲਵਾਵੇ। ਹਾਂ, ਕਰੀਮ ਕਰੂਮ ਲਾਵੇ ਨਾ ਫਿਰ।
ਹੁਣ ਡਰਾਈ ਹੋਈ ਵੀ ਆ ਸਕਿਨ ਬਿਲਕੁਲ।
ਸਾਡੇ ਹੱਥ ਦੇਖ ਲਓ ਕਿਹੋ ਜਿਹੀ ਹੋਈ ਹੋਈ।
ਹਾਂ, ਨਹੀਂ ਨਹੀਂ, ਹੁਣ ਇੱਕ ਕੁਛ ਤਾਂ ਸਰਦੀ ਕਰਕੇ ਵੀ ਆ ਚੱਕਰ ਹਨਾ।
ਸਰਦੀ ਕਰਕੇ ਹੈ ਜੀ ਹੋਰ।
ਹਾਂ,
ਫਿਰ ਆਹੀ ਕਰ ਲਈਏ।
ਚਲੋ ਇਹ ਤਾਂ ਫਿਰ ਵੀ ਸਰਦੀ ਘਟ ਗਈ।
ਕਰ ਲਓ, ਆ ਕਰ ਲਓ।
ਇਹਦੇ ਨਾਲ ਦਾ
ਕਿਹੜਾ ਕਰਿਆ ਉਹ ਵਾਲਾ?
ਇੱਕ ਚ ਮੈਂ ਕੜਾ, ਇੱਕ ਚ ਬਸ
ਨਹੀਂ, ਹੁਣ ਦੋ ਲਏ ਆ ਉਹ।
ਇੱਕ ਜੋੜਾ।
ਨਹੀਂ, ਉਹ ਨਹੀਂ ਲਿੱਤਾ, ਬਸ ਇੱਕ ਜੋੜਾ ਲਿੱਤਾ ਹੈ।
ਇੱਕ ਲਿਆ ਜੀ, ਇੱਕ ਜੋੜਾ ਲਿਆ ਭਾਜੀ।
ਅੱਛਾ, ਇੱਕੇ।
ਹਾਂਜੀ।
ਹੋਰ ਕੀ, ਫਿਰ ਕੀ ਫਾਇਦਾ, ਸਾਈਜ਼ ਤਾਂ ਹੈਗਾ, ਮਤਲਬ ਸੇਮ ਸਾਈਜ਼ ਤਾਂ ਹੈ।
ਤੁਹਾਡੀ ਗੱਲ ਮੰਨ ਲਈ ਅਸੀਂ,
ਹੂੰ ਹਾਂ,
ਤੁਹਾਡੀ ਗੱਲ ਮੰਨ ਲਈ ਅਸੀਂ।
ਕਹੋ thank you.
Thank you, thank you, ਬਹੁਤ ਬਹੁਤ ਧੰਨਵਾਦ।
300 ਬਚਾਤਾ।
ਠੀਕ ਆ।
ਉਹ ਵੀ ਦੇਖ ਕਿੰਨਾ ਪਿਆਰਾ ਸੈੱਟ ਹੈ ਨਾ। ਆਏ ਹਾਏ,
ਮੈਂ ਭੋਲੂ ਦੇ ਵਿਆਹ ਨੂੰ ਲੈ ਲੂੰਗੀ।
ਹਾਂ
ਭੋਲੂ ਦੇ ਵਿਆਹ ਨੂੰ ਤਾਂ ਪਤਾ ਨਹੀਂ ਕਿਹੋ ਜਿਹੇ ਸੱਟਾਂ ਦਾ ਰਿਵਾਜ ਆਣਾ।
ਬਿਲਕੁਲ,
ਚੱਲ ਕਰਨ ਦੇ ਵਿਆਹ ਨੂੰ ਲੈ ਲੂੰਗੀ।
ਕਰਨ ਦੇ ਵਿਆਹ ਨੂੰ ਪਤਾ, ਕਰਨ ਦੇ ਵਿਆਹ ਨੂੰ ਤਾਂ
ਕਰਨ ਦਾ ਤਾਂ ਕਿਤੇ ਨੇੜੇ, ਮੋਲੂ ਦਾ ਪਹਿਲਾਂ ਹੋ ਜਾਣਾ,
ਹਾਂ
ਤਾਈ ਤਾਂ ਕਹਿੰਦੀ ਆ, ਚੱਲ ਅੰਗਦ ਦੇ ਵਿਆਹ ਨੂੰ ਲੈ ਲੂੰਗੀ।
ਕਰਨ ਦਾ ਕਿਤੇ ਨੇੜੇ ਹੀ ਆ। ਲੈ ਦੱਸ, ਹੁਣ ਕਿਤੇ
ਨਾ ਤਾਂ ਮਲਕੀਤ ਦੇ ਵਿਆਹ ਨੂੰ ਲੈ ਲਈ।
ਹਾਂ, ਮਲਕੀਰਤ ਦੇ ਨੂੰ ਲੈ ਲੂੰਗੀ।
ਮਲਕੀਰਤ ਤੇ ਨਾ ਕਹਿ ਦੀ। ਕੀ ਹਾਲ ਆ ਭਾਜੀ? ਠੀਕ ਆ ਜੀ।
ਬਣਾਓ ਭਾਜੀ ਬਿੱਲ, ਫਿਰ ਸਾਨੂੰ ਤੋਰੋ।
ਲੋ ਜੀ, ਲੋ ਹੋ ਗਏ 5 ਹੋ ਗਏ ਜੀ।
ਲਓ ਭਾਈ, ਲਓ ਜੀ ਭਾਈ, ਡੇਟ ਲੱਗਿਆ ਵੀਰ ਪਾਉਣ।
ਚਲੋ ਛੋਟੀਆਂ ਛੋਟੀਆਂ ਵਾਲੀਆਂ ਨਹੀਂ ਪੈਣੀਆਂ।
ਤੂੰ ਹੀ ਲੈ ਲਾ, ਐ ਨਹੀਂ।
5 ਸਾਲ ਦੀ ਵੀਰ ਕਹਿੰਦਾ ਗਾਰੰਟੀ ਆ। ਲਓ ਜੀ, ਕੋਈ ਆਈ ਨਹੀਂ ਹੈਗਾ ਝੂਠ ਮਾਰਦਾ ਬਾਈ। ਆ ਦੇਖੋ, 19 ਤਰੀਕ ਪਹਿਲਾ ਮਹੀਨਾ 2026 ਨਾਲੇ।
ਇਹਨਾਂ ਦੀ ਵੀ ਗਾਰੰਟੀ ਆ।
350 ਦੇ ਹੀ ਲਿੱਤੇ ਨੇ।
ਹਾਂ, ਰੇਟ ਵੀ ਬਕਾਇਦਾ।
ਹਾਂ, ਕਿੰਨੇ ਚਿਰ ਦੀ? 5 ਸਾਲ ਦੀ 50 ਰੁਪਏ।
ਇਹ ਫਿਰ ਵੀਰੇ ਜੇ ਮੰਨ ਲਓ ਖਰਾਬ ਹੁੰਦਾ ਫਿਰ?
ਕਿੰਨੇ ਦੀ? ਮੈਂ ਦੱਸਦਾ ਭਾਜੀ, ਬਾਏ ਚਾਂਸ ਆਪਾਂ ਮਹੀਨੇ ਦੇ ਵਿੱਚ ਵਿੱਚ ਆਪਾਂ ਡੇਲੀ ਪਾਉਂਦੇ ਹਾਂ,
30 ਰੁਪਏ ਦੀ।
ਹਾਂਜੀ।
ਮਹੀਨੇ ਦੇ ਵਿੱਚ ਵਿੱਚ ਕਲਰ ਉੱਤਰ ਗਿਆ, ਫਰੀ 'ਚ ਚੇਂਜ ਆ, ਕੋਈ ਪੈਸਾ ਨਹੀਂ ਲੈਂਦੇ ਭਾਜੀ।
ਹੂੰ, ਅੱਛਾ,
ਬਾਈ ਚਾਂਸ ਸਾਲ ਬਾਅਦ, 2 ਸਾਲ ਬਾਅਦ, 8 ਮਹੀਨੇ ਬਾਅਦ, ਫਿਰ ਭਾਜੀ ਆਪਾਂ ਹਾਂ ਪੈਸੇ ਦੇ ਕੇ ਚੇਂਜ ਕਰ ਦਿੰਦੇ ਹਾਂ,
ਫੇਰ ਹਾਫ ਪੈਸੇ ਦੇ ਕੇ ਮਤਲਬ?
ਚੇਂਜ ਹੋ ਜਾਂਦੀ ਹੈ।
ਅੱਛਾ, ਮਤਲਬ ਹਾਫ ਪੈਸੇ ਦਓ ਫਿਰ ਨਵੇਂ ਲੈ ਜਾਓ।
ਹਾਂਜੀ, ਚੇਂਜ ਨਵਾਂ ਪੀਸ ਮਿਲ ਜੂ।
ਅੱਛਾ
ਇਸ ਤੋਂ ਵੀ ਵਧੀਆ ਉੱਪਰ ਵੀ ਲੈਣੀ, ਉਹ ਵੀ ਮਿਲ ਜੂਗੀ, ਕੋਈ ਨੋ ਡਾਊਟ।
ਅੱਛਾ, ਠੀਕ ਆ।
ਹਾਂਜੀ,
ਫਿਰ ਤਾਂ
ਐ ਨਹੀਂ ਕਿ ਭਾਜੀ ਜਿਵੇਂ ਕਿ ਹੁਣ ਤੁਸੀਂ 350 ਦੀ ਉਹ ਲੈ ਗਏ, ਤੁਹਾਨੂੰ ਆਹੀ ਮਿਲੂਗੀ, ਨਾ ਨਾ ਨਾ, ਇੱਦਾਂ ਦਾ ਕੁਛ ਵੀ ਨਹੀਂ ਹੈ।
ਹਾਂ,
ਇਹਨਾਂ ਦੇ ਹਾਫ ਪੈਸੇ ਤੁਹਾਨੂੰ ਆਪਾਂ ਕੱਟ ਕੇ ਆਪਾਂ ਉੱਪਰ ਲਾ ਦਾਂਗੇ ਜਿੰਨੇ ਦੀ ਨੇ।
ਲੈਸ ਹੋ ਕੇ। ਅੱਛਾ, ਠੀਕ ਆ।
ਹਾਂਜੀ ਭਾਜੀ।
ਆ ਕਿੰਨੇ ਦੀਆਂ?
50 ਰੁਪਏ ਦੀ,
ਗਰੰਟੀ?
ਲਓ ਜੀ ਭਾਈ,
5 ਸਾਲ ਦੀ।
ਹਾਂ, ਇਹ ਵੀ ਦੇ ਦਿਓ ਕਿਉਂਕਿ ਜੇ ਆ ਹੋ ਗਈਆਂ ਨਾ, ਫਿਰ ਆ ਪਾ ਤਾਂ ਲਊਂਗੀ ਮੈਂ।
ਇਹ ਵੀ 5 ਸਾਲ। ਹਾਂ, ਲਓ ਜੀ ਭਾਈ, ਬਾਲੀਆਂ ਵੀ ਲੈ ਲਈਆਂ ਆਪਾਂ ਨੇ।
ਠੀਕ ਹੈ ਜੀ, ਚੇਂਜ ਕਰਵਾ
ਹੈਂ, ਬਾਲੀਆਂ ਆ ਸਾਰੀਆਂ ਦੀ ਉਹ ਵੀਰੇ ਦਿਖਾਈ ਤਾਂ ਇੱਕ ਮਿੰਟ, ਸਾਰਿਆਂ ਦੀ 5 ਸਾਲ ਦੀ ਗਾਰੰਟੀ ਹੈ।
ਲੋ ਲੋ ਵੀਰ ਜੀ, ਸਾਰੀਆਂ ਦੀ 5 ਸਾਲ ਦੀ।
ਦੇਖੋ, ਇੱਕ ਤੋਂ ਇੱਕ ਡਿਜ਼ਾਈਨ, ਲੇਟੈਸਟ ਡਿਜ਼ਾਈਨ।
ਭਾਜੀ ਇਹਨਾਂ 'ਚ ਆਹ ਪਏ ਆ, ਆਹ ਦੇਖੋ ਝੁਮਕੀ ਭਾਜੀ, ਝੁਮਕੀ ਗੋਲਡ ਪਲੇਟਡ।
ਉਹ ਹਾਂ ਵੀ ਵਧੀਆ ਚੀਜ਼ ਹੈ ਯਾਰ, ਆ ਤਾਂ ਹੁਣ ਦਿਖਾਈ ਆ ਚੀਜ਼।
ਦੇਖ ਕਿੰਨੀਆਂ ਪਿਆਰੀਆਂ।
ਹੈਂ, ਬਹੁਤ ਵਧੀਆ ਇਹ ਵੀ ਚੀਜ਼।
ਲੋ ਜੀ, ਇੱਕ ਇਹ ਡਿਜ਼ਾਈਨ ਹੈ, ਆਹ ਗੋਲਡ ਪਲੇਟਡ ਦੀ ਡਿਜ਼ਾਈਨ ਹੈ, 500 ਗ੍ਰਾਮ ਵਾਲੇ।
ਇਹੋ ਜਿਹੀਆਂ ਸਾਨੂੰ ਗੋਲਡ ਦੀਆਂ ਗਿਫਟ ਕਰਦੇ ਹੋ ਮੈਨੂੰ ਤੇ ਜੈਸਮੀਨ।
ਆਹ ਦੇਖੋ, ਆਹ ਦੇਖੋ ਭਾਜੀ,
ਹਾਂ,
ਆਹ ਇਹ ਕਿੰਨੇ ਵਧੀਆ ਜਨੀਮ ਜਿਹੇ ਪੀਸ ਹੈ ਨਾ।
ਵਾਹ ਜੀ ਵਾਹ, ਵਾਕਈ ਯਾਰ ਚੀਜ਼ਾਂ ਹੁਣ
ਸੋਨਾ ਤੇ ਇੱਕੋ ਜਿਹਾ ਹੀ ਹੁੰਦਾ, ਪਰ ਜੇ ਆਹ ਚੀਜ਼ਾਂ ਨਾ ਜ਼ਿਆਦੀਆਂ ਵਧੀਆ ਹੁੰਦੀਆਂ।
ਹਾਂ,
ਸੋਨਾ ਤੇ ਬਸ।
ਗੋਲਡ ਨਾਲ ਤਾਂ ਸਭ ਤੋਂ ਬੈਸਟ ਹੈ।
ਇਹ ਤਾਂ ਹੈ ਬਿਲਕੁਲ।
ਦੀਦੀ ਨੂੰ ਠੰਡ ਲੱਗ ਗਈ।
ਮੈਂ ਕੁਝ ਸੋਚਦੀ ਆ।
ਹੂੰ, ਕਿਆ ਸੋਚਦੀ ਆ ਤੂੰ?
ਅੱਛਾ ਦੀਦੀ,
ਤੂੰ ਕਿਆ ਸੋਚਦੀ ਆ?
ਨਹੀਂ, ਸੋਚਦੀ ਆ ਪਤਾ ਨਹੀਂ ਕਿੰਨੇ ਕੁ ਰੇਟ ਲਾ ਦੇਣਾ ਤੀ ਇਹਨੇ, ਮੈਨੂੰ ਛੱਡਣੇ ਨਾ ਪੈ ਜਾਵੇ।
ਲੈ ਦੱਸ।
ਨਾ ਨਾ,
ਉੱਥੇ ਬੈਠੇ ਉਂਗਲੀਆਂ ਨਾਲ ਐ ਕਰ ਰਹੇ ਆ ਉੱਥੇ ਬੈਠੇ।
ਹਾਂ,
ਆ ਦੇਖ ਜੈਸਮੀਨ, ਲੈਣਾ ਤੈਨੂੰ ਸੋਨੇ ਦਾ ਗਿਫਟ,
ਨਹੀਂ ਆ ਦੇਖ ਝੁਮਕੇ,
ਨਹੀਂ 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 ਨਹੀਂ, ਮੇਰੇ ਕੋਲ ਹੈਗੇ ਰੀਅਲ ਗੋਲਡ।
ਤੈਨੂੰ ਗਿਫਟ ਕਰੂੰਗੀ।
ਝੁਮਕੇ।
ਰਵਿੰਦਰ ਕਹਿੰਦਾ ਜੈਸਮੀਨ ਨੂੰ ਗਿਫਟ ਕਰਨੇ।
ਮੈਂ ਨਹੀਂ, ਮੇਰੇ ਕੋਲ ਹੈਗੇ ਆ, ਮੈਂ ਉਹੀ ਪਾਉਂਗੀ। ਮੈਨੂੰ ਮੰਮੀ ਨੇ ਦੋ ਦੋ ਜੋੜੀਆਂ ਬਣੀਆਂ ਵੀ, ਮੈਂ ਉਹੀ ਪਾਉਂਗੀ।
ਹਾਂ
ਮੈਂ ਤਾਂ ਮਨਕੀਰਤ ਕਰਕੇ ਨਹੀਂ ਪਾਉਂਦੀ ਭਾਈ ਸੋਨੇ ਦੀਆਂ।
ਹਾਂ,
ਮੇਰੀ ਸੋਚ ਆਏ ਮੈਂ ਸੋਨਾ ਨਾ ਵਿੱਚ ਠੋਕਣਾ ਨਹੀਂ ਚਾਹੁੰਦੀ, ਮੈਂ ਯੂਜ਼ ਕਰਨਾ ਸੋਨਾ।
ਨਹੀਂ ਠੀਕ ਆ।
ਲੋੜ ਹੀ ਨਹੀਂ।
ਤੇ ਚਲੋ ਭਾਈ, ਹੁਣ ਆਪਣਾ ਜਿਹੜੀ ਸ਼ਾਪਿੰਗ ਆਪਾਂ ਕਰਨੀ ਤੀ ਉਹ ਹੋ ਗਈ ਕੰਪਲੀਟ। ਹੁਣ ਘਰੇ ਜਾ ਕੇ ਹੁਣ ਮੰਮੀ ਨੂੰ ਹੈਂ ਹਾਂ ਕਿਆ ਰਹਿੰਦਾ?
ਨਹੀਂ ਹੋਈ। ਇੱਕ ਚੀਜ਼ ਰਹਿੰਦੀ ਆ, ਕੋਟੀ ਰਹਿੰਦੀ ਆ ਮੇਰੀ ਲੈਣ ਨੂੰ।
ਉਹ ਚੱਲ ਹੋ ਉਰੇ ਦੀ ਗੱਲ ਕਰਦਾ ਮੈਂ।
ਹਾਂ, ਉਰੇ ਹੋ ਗਈ।
ਮੈਂ ਬਾਈ ਕੋਲ ਉਰੇ ਦੀ ਗੱਲ ਕਰਦਾ, ਕੋਠੀ ਤਾਂ ਤੂੰ ਲੈ ਲਈ, ਕੋਈ ਗੱਲ ਨਹੀਂ।
ਵੀਰ ਜੀ, ਸਹੀ ਸਹੀ ਰੇਟ ਬਣਾ ਦਿਓ ਸਾਡਾ ਖਾ।
ਚਲੋ
ਪਹੁੰਚ ਗਏ ਜੀ ਅਸੀਂ ਘਰ। ਆ ਦੇਖੋ ਜੀ, ਉਧਰ ਪਾਪਾ ਜੀ ਦੇ ਘਰੋਂ ਦਰਸ਼ਨ ਸੁੱਤੇ ਪਏ।
ਕਿੱਡਾ ਬੜਾ ਲਫਾਫਾ ਚੱਕਿਆ ਵਾ ਹੈ।
ਪਾਪਾ ਜੀ ਪਏ ਰਜਾਈ 'ਚ।
ਹਾਂਜੀ ਬਈ, ਹੁਣ ਠੰਡ ਲੱਗਦੀ ਆ,
ਅੱਛਾ।
ਹਾਂਜੀ।
ਸਿਆਲ ਦਾ ਮਹੀਨਾ।
ਹਾਂ,
ਇੱਕਣ ਕਹਿੰਦੇ ਹੁੰਦੇ ਬੁੜਿਆਂ ਨੂੰ ਛੇਤੀ ਘੇਰਦਾ।
ਉਹਦਾ ਮਹੀਨਾ ਕਿਹੜਾ ਮਹੀਨਾ ਹੈ?
ਸਿਆਲ।
ਉਹ ਸਿਆਲ।
ਸਿਆਣਿਆਂ ਨੂੰ ਤੇ ਨਿਆਣਿਆਂ ਨੂੰ।
ਹਾਂ।
ਮਾਘ ਦਾ ਮਹੀਨਾ ਚੜ ਗਿਆ ਭਾਈ।
ਹਾਂ, ਮਾਘ ਦਾ ਤਾਂ ਚੜ੍ਹ ਗਿਆ, ਮਾਘ ਮਹੀਨਾ ਵੀ ਪੋਹ ਨਾਲ ਦਾ ਹੀ ਹੁੰਦਾ।
ਤੇ ਮੈਂ ਵੈਸੇ ਉਹ ਬਹੁਤ
ਹੂੰ।
ਹਮ।
ਵੈਸੇ ਉਹ ਮੰਮੀ।
ਹਾਂ, ਹੁੰਦਾ ਫੋਨ ਨਾਲ ਦਾ। ਹਾਂ, ਫਰਕ ਨਹੀਂ ਹੁਣ ਤੀਆਂ ਰੱਖਦਾ ਮਹੀਨੇ ਦਾ ਨੌ ਕਦ ਮਾਹਿਆ ਕੰਬਲ ਲਾਹਿਆ, ਉਹਦਾ
ਨਹੀਂ, ਉਹ ਫੇਰ ਉਈਓ ਕਹਾਵਤ ਜੀ ਬਣੀ।
ਉਹ ਆਇਆ ਨਾ ਅੱਧਾ ਅੱਧਾ ਆਉਣਾ ਆ
ਮਹੀਨੇ ਨਾਲ ਦਾ ਕਿੱਥੇ ਹੁੰਦਾ?
ਹੁਣ ਤਾਂ ਧੁੱਪ, ਹਾਂ, ਹਜੇ ਤਾਂ ਧੁੱਪ ਨਿਕਲਣ ਲੱਗ
ਨਾ।
ਨਹੀਂ ਪਾਪਾ ਜੀ, ਫਿਰ ਕਹਾਵਤ ਉਦਾਂ ਹੀ ਬਣੀ ਵੀ ਆ ਪੋਰ ਇੰਨੀ ਮਾਂ ਖਾਧੀ।
ਪਈ।
ਹਾਂ, ਦੱਸ।
ਹਾਂ,
ਕਹਿੰਦੇ ਹਾਂ।
ਉਹਦੇ ਨਾਲ ਦਾ ਹੀ ਹੈ।
ਉਹ ਹੋਰ ਇੰਨੀ ਮਾਂ ਖਾਧੀ, ਉਹ ਤਾਂ ਰੱਖਦੀ ਉਹ ਉਹਦੀ ਕਲਾ ਉਹ ਬੜਾ ਖੀਰ ਦੀ ਗੱਲ ਆ।
ਇੱਕ ਗੱਲ ਕਹਾਂ ਤੁਹਾਨੂੰ ਮੈਂ, ਤੁਸੀਂ ਸਾਰੇ ਹੋਰ ਰੂਟ ਨੂੰ ਚੱਲ
ਅੱਛਾ।
ਹਾਂ,
ਪਏ।
ਹੂੰ
ਪੂਰੀ ਜਨਵਰੀ ਵੀ ਦਸੰਬਰ ਮਹੀਨੇ ਦੀ ਠੰਡ ਵਾਂਗ ਹੁੰਦੀ ਹੈ, ਐਸ ਵਾਰੀ ਹੋਈ ਹੈ, ਫਰਕ ਪਿਆ ਹੈ।
ਹੂੰ
ਜਨਵਰੀ ਦਾ ਤਾਂ
ਪਤਾ ਕਿਆ ਗੱਲ ਹੈ ਜੇ
ਪਿਛਲੀ ਵਾਰ ਦਸੰਬਰ ਆਪਣੇ ਵਿਆਹ ਦੇ ਟਾਈਮ ਗਰਮੀ ਤੀ, ਐਸ ਵਾਰੀ ਦੇਖੋ ਜੀ ਕਿੰਨੀ ਠੰਡ ਤੀ ਦਸੰਬਰ ਚ ਪੂਰੇ ਚ, ਹਨਾ ਦੀਦੀ? ਠੀਕ ਆ ਜੀ। ਆ ਜਨਵਰੀ ਚ ਲਾ ਲਓ, ਪਿਛਲੇ ਸਾਲ ਜਨਵਰੀ ਦੇ ਵਿੱਚ ਜਦ ਆਪਣੇ ਵਿਆਹ ਤੇ ਬਾਅਦ ਜਨਵਰੀ ਆਈ ਆ, ਠੀਕ ਹੈ, ਉਸ
ਆ ਮੁੱਦਾ
ਹੂੰ
ਟਾਈਮ ਹਾਂ ਪੂਰੀ ਠੰਡ ਤੀ। ਐਸ ਵਾਰੀ ਜਨਵਰੀ ਆ ਦੇਖ ਲਓ ਹੁਣ ਧੁੱਪ ਐਨ ਧੁੱਪ ਚੱਲ ਰਹੀ ਆ, ਇੰਨੀ ਠੰਡ ਨਹੀਂ
ਆਹੋ ਪੂਰੀ ਠੰਡ ਆ।
ਅਸੀਂ ਵੀ ਦੇਖ ਲਿਆ, ਤੁਸੀਂ ਵੀ ਦੇਖ ਲਿਆ, ਬਸ ਕਰੋ ਹੁਣ।
ਹੈਗੀ। ਆ ਕੋਟੀਆਂ ਤੇ ਵੀ ਨਹੀਂ ਰੋਪੜ ਜਾਇਆ, ਬਸ ਇੱਕ ਟੋਪੀ ਲੱਤੀ ਆ।
ਨਹੀਂ ਨਹੀਂ, ਦਿਨ
ਇਹ
ਦਿਨ ਚ
ਮਾ ਹੁਣ ਧੁੱਪ ਖੁੱਲੀ।
ਨਾ
ਬਹੁਤ ਫਰਕ ਹੈ ਜੀ।
ਹੂੰ
ਇਹ ਨਾ ਕਹੋ ਮੌਸਮ ਬਦਲਦੇ ਰਹਿੰਦੇ ਆ।
ਮੀਂਹ ਜਦ ਮੀਂਹ
ਇਹ ਤਾਂ ਗੱਲ ਕਿਸੇ ਹੋਰ ਪਾਸੇ ਨੂੰ ਤੁਰ ਪਈ।
ਨਹੀਂ, ਗੱਲ ਪਾਪਾ ਜੀ ਦੀ ਗੱਲ ਕੱਟੀ ਆ ਰਵਿੰਦਰ ਨੇ। ਰਵਿੰਦਰ ਐਦਾਂ ਕਹਿਣ ਲੱਗ ਗਏ ਵੀ ਰਵਿੰਦਰ ਦੀ ਗੱਲ ਕਹਿਣ ਦਾ ਭਾਵ ਆਇਆ ਵੀ ਉਈਓ ਰੱਖ ਤੇ ਦੇਸੀ ਮਹੀਨਿਆਂ ਦੇ ਨਾਲ, ਪਰ ਸਦਾ ਹੀ ਮੰਮੀ।
ਨਹੀਂ, ਮੇਰੀ ਗੱਲ ਸੁਣਾ, ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਠੰਡ ਮੀਂਹ ਹੁਣ ਇੰਨੀ ਠੰਡ ਨਹੀਂ ਹੈਗੀ, ਮੀਂਹ ਪਏ ਤੇ ਜ਼ਿਆਦਾ ਆਉਣੀ ਹੈ।
ਹਾਂ, ਐਂ ਕਹਿਣਾ ਚਾਹੁੰਦੀ ਆ। ਹਾਂ, ਇਹ ਗੱਲ ਹੈਗੀ ਆ।
ਹੂੰ।
ਫਿਰ ਪੋਰ ਹੀ ਨਹੀਂ ਮਾਂ ਕਦੇ ਅਦਮਾਹਿਆ ਕੰਬਲ ਲਾਹਿਆ।
ਹਾਂ।
ਇਹ ਤਾਂ
ਉਹ ਸਿਆਣੇ ਦੀ ਗੱਲ ਸੱਚੀ ਹੈ, ਇਹ ਸਿਆਣਾ ਬਾਪੂ ਤੁਹਾਡਾ ਟਰਾਲੀ ਵਿੱਚ ਆ ਗਿਆ।
ਉਹ ਹੋਰ ਇੰਨੀ ਮਾਂ ਖਾਧੀ ਤਾਂ ਉਹਦਾ ਲੋਕ ਉਹਨੂੰ ਕਹਿੰਦੇ ਰਸ ਦੀ ਖੀਰ ਜਿਹੜੀ ਹੁੰਦੀ ਉਹ ਬਣਾਉਂਦੇ।
ਲੈ ਉਹ ਤਾਂ ਹੁੰਦੀ ਹੈ, ਮਹੀਨਾ ਪੋਹ ਦਾ ਤਾਂ ਚੜੇ ਗਿਆ,
ਪਾਪਾ ਜੀ ਪੋਰ ਇੰਨੀ ਦਾ, ਇੱਕ ਮਿੰਟ ਪਾਪਾ ਜੀ, ਪੋਰ ਇੰਨੀ
ਹੋਰ ਇੰਨੀ ਮਾਂ ਖਾਧੀ
ਪੋਹ ਦਾ ਮਹੀਨਾ ਤਾਂ ਚੜੇ ਗਿਆ,
ਮਾਂ ਖਾਦੀ ਦਾ ਮਤਲਬ ਇਹ ਹੁੰਦਾ ਪੋਹ ਕਦ ਹੁੰਦੀ ਆ?
ਹੈ।
ਉਹ ਮਹੀਨਾ
ਉਹ ਤਾਂ ਲੋਹੜੀ ਕਰਕੇ ਕਹਿੰਦੇ ਆ।
ਪੋਹ ਇੱਕ ਮਹੀਨਾ ਹੈ, ਪੋਹ ਇੱਕ ਮਹੀਨਾ ਹੈ, ਮਾਂ ਇੱਕ ਮਹੀਨਾ ਹੈ।
ਆਹੋ ਆਹੋ,
ਉਹ ਫਰਕ
ਮਾਘ।
ਮਾਘ, ਠੀਕ ਆ। ਪੋਹ ਦੀ ਰਾਤ ਮਾਘ ਦੀ ਸਵੇਰ।
ਇੱਕ ਮਹੀਨਾ ਪਾ ਇੱਕ ਮਹੀਨਾ
ਉਹ ਖੀਰ ਦੀ ਗੱਲ ਥੋੜੋ ਕਰਦੇ, ਖੀਰ ਦਾ ਭਲਾ ਸਾਨੂੰ ਵੀ ਪਤਾ ਪੋਹ ਇੰਨੀ ਮਾਂ ਖਾਧੀ,
ਨਹੀਂ, ਪੋਹ ਦੀ ਰਾਤ ਮਾਘ ਦੀ ਸਵੇਰ,
ਮਾਘ ਦਾ ਦਿਨ, ਮਾਘ ਦੀ ਸਵੇਰ।
ਫੇਰ ਮਾਘ ਮਹੀਨਾ ਚੜ ਗਿਆ,
ਬਸ ਸਮਝ ਲਓ।
ਉਹ ਨਹੀਂ, ਉਹ ਨਹੀਂ ਨਹੀਂ
ਤੁਸੀਂ ਪੋਹ ਵਿੱਚ ਫਸੇ ਵੇ।
ਨਹੀਂ ਪਾਪਾ ਜੀ ਬਿਲਕੁਲ ਸਹੀ ਆ।
ਹੈ ਨਹੀਂ, ਉਹ ਨਹੀਂ, ਹਾਂ
ਪੁੱਛੋ ਕਿਉਂ? ਸਾਨੂੰ ਵੀ ਆਇਓ ਯਾਦ ਕਰਵਾਇਆ ਗਿਆ, ਹੋਰ ਨਹੀਂ ਮਾਂ ਖਾਦੀ।
ਉਹ ਤਾਂ ਠੀਕ ਹੈ, ਉਹ
ਨਹੀਂ, ਉਹ ਤਾਂ ਠੀਕ ਹੈ।
ਉਹ ਗੱਲ ਕਰਦੀ ਆ, ਪਾਪਾ ਜੀ ਨੇ ਗੱਲ ਉਧਰ ਨੂੰ ਘਮਾਈ ਹੈ।
ਤਾਂ ਸਹੀ ਕਹਿੰਦੇ ਅਸੀਂ, ਉਹ ਤਾਂ
ਮੰਮੀ
ਉਹ ਗੱਲ ਆਏ ਆ, ਉਹਦਾ ਦਿਨ ਆਪਣਾ ਰਾਤ, ਮਾਘ ਦਾ ਦਿਨ।
ਅਸੀਂ ਵੀ ਸਹੀ ਕਹਿੰਦੇ ਆ।
ਹਾਂ ਹਾਂ,
ਹਾਂ, ਇਹ ਕਹਾਵਤ ਇੱਥੇ ਬਣੀ ਹੋਈ ਆ।
ਉਹ ਦੀ ਮਾਂ ਬਸ
ਉਹੀ ਤੇ ਬਣੀ, ਸਾਨੂੰ ਪਤਾ ਹੈ ਤਾਂ ਸਰਦਾਰ ਜੀ ਸਾਨੂੰ ਵੀ ਪਤਾ ਹੈ।
ਹਾਂ, ਇਹ ਤੈਨੂੰ ਪਹਿਲਾਂ ਪਤਾ ਨਹੀਂ ਲੱਗ ਗਿਆ ਇਹਦਾ ਤੂੰ।
ਚਲੋ ਐਨੀਵੇਜ਼ ਕੋਈ ਗੱਲ ਨਹੀਂ।
ਉਹ ਤਾਂ ਸਾਨੂੰ ਨਾ ਮੈਂ ਖੀਰ ਬਣਾਉਂਦੀ ਮੈਨੂੰ ਨਾ ਮੈਂ ਖੀਰ ਬਣਾਉਂਦੀ ਮੈਨੂੰ ਪਤਾ ਹੀ ਨਹੀਂ ਹੈ।
ਸੋ ਇਹ ਹਾਸੀਆਂ ਮਜ਼ਾਕ ਜਿਹੜੀਆਂ ਨੇ।
ਹਾਂ,
ਦੱਸ ਹੱਦ ਹੋ ਗਈ ਤੁਹਾਡੇ ਵਾਲੀ।
ਓਹੋ, ਬਸ ਕਰੋ ਬਸ ਕਰੋ, ਕੋਈ ਨਾ।
ਚਲੋ ਕੋਈ ਨਹੀਂ, ਇਹ ਥੋੜੀ ਜਿਹਾ
ਇਹ
ਉਹ ਰਿੱਧੀ ਮਾਂ ਖਾਦੀ।
ਹਾਸੀ ਮਖੌਲ ਭਾਈ ਹਨਾ।
ਹਾਂ
ਇਹ ਵੈਸੇ ਤੁਹਾਨੂੰ ਸਹੀ ਗੱਲ ਦੱਸੀਏ, ਜੇ ਕਿਸੇ ਬੰਦੇ ਨੂੰ ਬਿਲਕੁਲ, ਵੈਸੇ ਤਾਂ ਬਹੁਤ ਨੂੰ ਪਤਾ ਹੋਣਾ, ਇਹ ਸਾਨੂੰ ਕਰੈਕਟ ਦੱਸਿਓ ਵੀ ਕਿਆ ਚੱਕਰ ਹੈ। ਇੱਕ ਕਹਾਵਤ ਦਾ ਭਾਈ ਕਿਆ ਪੂਰਾ ਆਨਸਰ ਆ।
ਨਹੀਂ, ਇੱਕ ਮਿੰਟ ਲਾ ਖੜ ਜਾ, ਹੁਣ ਗਰਾਰੀ ਫਸੇਗੀ। ਮੰਮੀ ਦੇਸੀ ਮਹੀਨਿਆਂ ਦੇ ਨਾਮ ਦੱਸੋ।
ਲੈ ਦੱਸ।
ਹੈ ਕੌਣ? ਮੈਂ ਦੇਸੀ ਮਹੀਨੇ ਅਸੀਂ ਦੱਸ ਨਹੀਂ ਸਕਦੇ, ਮੈਂ ਤਾਂ ਦੂਏ ਮਹੀਨੇ ਦੱਸ ਸਕਦੀ ਹੈ।
ਦੇਸੀ ਮਹੀਨਿਆਂ ਦੇ ਨਾਮ। ਕਿਉਂ?
ਤੂੰ
ਆਪਣੇ ਮਹੀਨੇ ਜਿਹੜੇ ਦੂਏ ਪੌਰ ਇੰਨੀ ਮਾਂ ਖਾਦੀ ਉਹ ਪਤਾ।
ਉਹੀ ਕਹਿੰਦੇ ਆ, ਉਹ ਮੈਂ ਦੇਸੀ ਮਹੀਨੇ ਕਹਿੰਦੀ, ਕਿਹੜੇ ਕਿਹੜੇ ਹੁੰਦੇ ਆ?
ਉਹੀ ਉਹੀ ਦੇਸੀ ਮਹੀਨੇ ਮੰਮੀ।
ਦੇਸੀ ਮਹੀਨੇ।
ਉਹ ਮਾਘ, ਫੱਗਣ, ਚੇਤ, ਵਿਸਾਖ, ਜੇਠ, ਹਾੜ,
ਹਾਂ, ਆਹ
ਹਾਂ
ਸਾਉਣ, ਹਾਂ, ਭਾਦੋ, ਕੱਤਕ, ਪੂਰਨ
ਫੇਰ ਸਾਉਣ, ਭਾਦੋ, ਅੱਸੂ, ਕੱਤਕ, ਮੱਘਰ,
ਹਾਂ
ਵੀ।
ਪੋਹ, ਮਾਘ, ਫੇਰ ਸ਼ੁਰੂ ਹੋ ਗਿਆ।
ਹਾਂ, ਆ ਗਏ ਆ ਗਏ, ਖਾਤੇ 12 ਪੂਰੇ।
ਹਾਂ, ਪਾਪਾ ਜੀ ਤੁਸੀਂ ਦੱਸਿਓ ਮਾੜਾ ਜਿਹਾ।
ਇਹ ਮਹੀਨੇ ਸਾਨੂੰ
ਨਹੀਂ, ਹਾਂ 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 ਹਾਂ।
ਹਾਂ,
ਹਾਂ ਨਹੀਂ,
ਹਾਂ ਬਸ ਕਿਹੜਾ ਜ਼ਿਕਰ ਥੋੜੀ ਉਹ ਮੇਰੇ ਨਾਲ ਸੱਚ
ਹਾਂ ਨਹੀਂ, ਮੜਾ ਮਹੀਨੇ ਦਾ ਨਾਮ ਦੱਸੋ,
ਲੈ ਇੱਕ ਮਿੰਟ, ਜਦ
ਹੈ।
ਮਹੀਨਿਆਂ ਦਾ ਨਾਮ।
ਅੜਦਾ ਗਿਣਦੇ ਆ।
ਅੱਛਾ ਅੱਛਾ।
ਹੌਲੀ ਹੌਲੀ ਮਨਕੀਰਤ ਨੇ ਉੱਠ ਜਾਣਾ।
ਹਾਂ
ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ, ਚੇਤ।
ਹਾਂ
ਹਾਂ,
ਕਹਾ ਫੇਰ ਵਿਸਾਖ ਆ ਗਿਆ, ਵਿਸਾਖ ਤੇ ਬਾਅਦ ਫੇਰ ਜੇਠ ਚੱਲ ਪਣਾ।
ਬਿਲਕੁਲ ਸਹੀ ਹੈ।
ਨਹੀਂ 12 ਤਾਂ ਨਹੀਂ ਹੋਏ।
ਨਹੀਂ, ਸੌਣ ਰਹਿ ਗਏ, ਸੌਣ ਰਹਿ ਗਿਆ।
ਤੇ ਕਿੱਥੇ ਉਸ ਦਾ ਵਿਸਾਖ ਜੇਠ ਹਾੜ।
ਪਾਪਾ ਜੀ ਸ਼ੁਰੂ ਤੇ ਦੱਸੋ, ਸ਼ੁਰੂ ਤੇ।
ਪਾਪਾ ਜੀ ਇੱਕ ਮਿੰਟ। ਹਾਂ
ਵਿਸਾਖ 1, ਜੇਠ 2, ਹਾੜ 3, ਸਾਉਣ 4, ਭਾਦੋਂ 5,
ਹਾਂ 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 ਹਾਂ
ਹਾਂ ਸੋ
ਅੱਸੂ, ਭਾਦੋਂ ਅੱਸੂ
6 6।
ਹਾਂ ਹਾਂ
6, ਹਾੜ, ਸਾਉਣ, ਭਾਦੋਂ, ਅੱਸੂ, ਅੱਸੂ
ਕੱਤਕ।
ਉਹ ਨਹੀਂ, ਇੱਕ ਮਿੰਟ, ਕੱਤਕ, ਕੱਤਕ
ਕੱਤਕ, ਅੱਸੂ ਕੱਤਕ,
ਹਾਂ, 7,
7
ਕੱਤਕ 7, ਮੱਘਰ 8,
ਹਾਂ, 8,
8, ਮੈਂ ਉਹ ਗਿਣਦੀ ਆ।
ਮੱਘਰ ਉਹ 9
ਹਾਂ ਹਾਂ,
9,
ਹੈ, ਉਹ ਮਾਘ 10, ਉਹ
10,
2 ਰਹਿ ਗਏ।
ਮਾਘ 10, ਫੱਗਣ ਚੇਤ।
ਫੱਗਣ ਚੇਤ, ਹਾਂ 12 ਹੋ ਗਏ।
ਹਾਂ, ਹੁਣ ਤੁਹਾਨੂੰ ਪਤਾ ਚੇਤ ਸਭ ਨਾਲੋਂ ਪਹਿਲਾਂ ਹੁੰਦਾ ਹੁੰਦਾ ਹੈ ਨਾ ਮੰਮੀ?
ਹੈਂ?
ਹੈਂ, ਨਾ ਮਹੀਨੇ ਪਹਿਲੇ ਚ ਆ ਜਾਂਦਾ ਸਮਝ।
ਚੇਤ ਸਭ ਨਾਲੋਂ ਪਹਿਲਾਂ ਹੁੰਦਾ ਹੈ। ਤੇ ਤੁਸੀਂ ਇੱਕ ਦਿਨ ਮੈਨੂੰ ਆਏਂ ਕਹਿੰਦੇ ਤੇ ਜਦ ਤੁਸੀਂ ਮੈਨੂੰ ਪੁੱਛਦੇ ਤੇ ਵੀ ਕੋਈ ਗੱਲ ਪੁੱਛਦੇ ਤੇ ਵੀ ਕੀ ਕਰਨਾ, ਮੈਂ ਤੁਹਾਨੂੰ ਕਹਿੰਦੀ ਸੀ ਜਨਵਰੀ 'ਚ, ਤੁਸੀਂ ਮੈਨੂੰ ਕਹਿੰਦੇ ਮੈਨੂੰ ਨਹੀਂ ਪਤਾ ਜਨਵਰੀ 'ਚ, ਤੁਸੀਂ ਫਿਰ ਆਏ ਹੋ ਕਹਿੰਦੇ ਤੇ ਵੀ ਚੇਤ, ਚੇਤ 10 ਮਹੀਨੇ।
ਨਹੀਂ ਅਸੀਂ ਆ ਫਿਰ ਅੰਗਰੇਜ਼ੀ
ਉਹ ਮਾਇਆ ਮਿਲ
ਉਹ
ਹਾਂ, ਫੇਰ ਵਿਸਾਖ
ਗਈ।
ਪਤਾ ਗੱਲ ਕਿਆ ਏ, ਓਹੋ ਇਹ ਤਾਂ ਮੇਰੇ ਗਿਰੇ ਵੇ ਆ।
ਲੈ।
ਲੈ ਤੁਸੀਂ ਉੱਥੇ ਤੇ ਇੱਥੇ ਗਿਰ ਗਏ ਆ ਕੇ।
ਉਹ ਮੈਂ ਪਹਿਲਾਂ ਉਰੇ ਬੈਠਾ ਤਾ।
ਲੈ ਮੈਂ ਤਾਂ ਕਾਦੀ ਬੈਠੀ ਉਰੇ, ਕੋਈ ਬੈਠਾ ਹੀ ਨਹੀਂ।
ਰੋਂਦਾ ਹੀ ਰਹਿੰਦਾ ਟੱਬਰ, ਰੋਂਦਾ ਹੀ ਰਹਿੰਦਾ ਰੋਈਓ ਬਸ। ਹਾਂ, ਮੈਂ ਤਾਂ ਹੀ ਤਾਂ ਕਿਹਾ, ਮੈਂ ਤੁਹਾਨੂੰ ਕਿਹਾ
ਜਿਹਦੇ ਗਿਰ ਗਿਆ ਬੋਲਦਾ ਨਹੀਂ, ਜਿਹਦੇ ਨਹੀਂ
ਨਹੀਂ ਭਾਜੀ ਛੇਤੀ ਛੇਤੀ ਕਹਿੰਦਾ ਮੈਂ ਬੈਠਾ, ਮੈਂ
ਟੱਬਰ ਰੋਂਦਾ ਹੀ ਰਹਿੰਦਾ।
ਉਹ ਜਿਹਦੇ ਗਿਰੇ ਵੇ ਆ ਬੋਲਦਾ ਨੀ, ਜਿਹਦੇ ਨਹੀਂ ਗਿਰੇ
ਕਾਦੀ ਉਰੇ ਬੈਠੀ, ਤੁਸੀਂ ਉਰੇ ਤੇ ਉਰੇ ਗਿਰ ਗਏ।
ਉਹ ਅਸੀਂ ਪਤਾ ਕਿਆ ਗੱਲ ਆ, ਅਸੀਂ ਹੱਸਣੇ ਵਾਲਾ ਮੌਕਾ ਨਹੀਂ ਛੱਡਦੇ।
ਵੇ ਰੌਲਾ ਪਾਈ ਜਾਂਦਾ ਮੇਰੇ ਮੇਰੇ ਮੇਰੇ।
ਜਿੱਥੇ ਹਾਸੀ ਦਾ ਮੌਕਾ ਹੋਵੇ ਨਾ ਉੱਥੇ ਹਸਾ, ਨਾਲੇ ਆਪ ਹੱਸ ਲਈਦਾ, ਨਾਲੇ ਸਾਰਿਆਂ ਨੂੰ ਹਸਾ ਦਈਦਾ। ਗੱਲ ਆਹ ਹੈ, ਠੀਕ ਹੈ।
ਚਲੋ ਫਿਰ ਹੁਣ ਮੰਮੀ ਨੂੰ ਦਿਖਾਈਏ ਸਮਾਨ ਫਟਾਫਟ, ਕਿਆ ਕਿਆ ਲੈ ਕੇ ਆਏ ਆ।
ਤੇ ਦਿਖਾਓ ਭਾਈ ਮੰਮੀ ਨੂੰ ਕਿਆ ਲੈ ਕੇ ਆਂਦਾ ਫਿਰ। ਹੈਂ ਮੰਮੀ, ਇਹਨਾਂ ਨੇ ਨਾ ਅੱਜ ਖਰਚਾ ਬਹੁਤ ਕਰਾਤਾ।
ਕੀਮਤੀ ਚੀਜ਼ਾਂ ਇਹਦੇ ਵਿੱਚ। ਲੈ ਆ ਭਾਜੀ ਦੀਆਂ ਜਰਾਬਾਂ ਪੰਜ ਜੋੜੇ,
ਹਾਂ,
ਲੈ
ਅੱਛਾ,
ਆ ਦੇਖੋ ਪੰਜ ਜੋੜੇ।
ਇਹਨਾਂ ਪਰ ਤਾਂ ਖਰਚਾ ਹੀ ਨਹੀਂ ਆਇਆ।
ਪਹਿਲੇ ਹੀ ਮੰਮੀ ਇੰਨਾ ਆਇਆ ਖਰਚਾ ਨਿਕਲ ਗਿਆ।
ਹਾਂ, ਅੱਛਾ।
ਨਾ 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 ਨਾ, ਉਹ ਇਹ ਲਿਫਾਫਾ ਕਾਹਤੇ ਕੱਢਿਆ ਪਹਿਲਾਂ? ਹੱਦ ਹੋ ਲੈ।
ਮੰਮੀ 1000 ਰੁਪਏ ਦਾ ਸਮਾਨ ਆਇਆ ਹਾ।
ਹਾਏ ਮੰਮੀ ਲੋੜਾ ਹੀ ਪਿਆ ਪਿਆ, ਕਿੰਨਾ
ਮੰਮੀ ਦਾ ਇੰਨਾ
ਹਾਂ
ਖਰਚਾ ਕਰਦਾ ਇੱਧਰ
ਖਰਚਾ ਪਿਆ।
ਲੈ
ਵੇਖ ਹੈ।
ਮੰਮੀ ਫਿਰ ਪੱਗ ਪਿੰਨਾਂ ਦੀ ਡੱਬੀ
ਮੰਮੀ
ਪਹਿਲਾਂ
1000 ਰੁਪਏ।
ਨਹੀਂ ਇੰਨੀਆਂ ਜੁੱਤੀਆਂ ਪਈ, ਆਹ ਜੁੱਤੀ ਲਿਆਉਣ ਦੀ ਕੀ ਲੋੜ ਸੀਗੀ?
ਲੈ
ਹੈ ਹੈ ਪਤਾ ਨਹੀਂ ਵੀ ਇੰਨਾ ਖਰਚਾ ਨਹੀਂ ਕਰੀਦਾ ਹੈ,
ਇਹ ਮੇਰੀ ਗੱਲ ਸੁਣ।
ਲੈ
ਮੰਮੀ ਪੱਗ ਪਿੰਨ
ਪਤਾ ਹੀ ਨਹੀਂ ਕੁਛ।
ਪਾਪਾ ਜੀ ਨੂੰ ਦਿਖਾਓ ਜੁੱਤੀ।
ਲੈ ਦੇ, ਫਿਰ ਉਹ ਬਾਜ ਲੈ ਦੇ।
ਮੰਮੀ ਦੇਖ ਤਾਂ ਜੁੱਤੀ।
ਉਹ
ਆਦਾ ਮੇਰੀ ਵੀ ਨਹੀਂ ਪਿੱਟ ਗਈ।
ਪਾਪੇ
ਪਾਪਾ ਜੀ ਜੁੱਤੀ ਦੇਖੋ ਤਾਂ।
ਉਹੀ ਫਿਰ ਮੈਨੂੰ ਤਾਂ ਇੱਧਰ ਤੋਂ ਦਿਖਦੀ ਆ।
ਅੰਦਰ ਦੇਖਿਓ ਜੀ, ਸੁਣਦੇ ਨਹੀਂ
ਬਣ ਗਈ ਗੱਲ।
ਹਾਂ
ਹਾਂ
ਇਹਦੀ।
ਉਹ ਬਾ
ਪਾਪੇ ਦੇ ਨਹੀਂ ਆਣੀ। ਪਾਪਾ ਜੀ ਤੁਸੀਂ ਤਾਂ ਚਾਰ ਜਰਾਬਾਂ ਦੇ ਜੋੜੇ ਪਾਓਗੇ, ਤੁਹਾਡੇ ਫਿਰ ਵੀ ਨਹੀਂ ਆਣੀ ਇਹ
ਹਾਂ
ਠੀਕ ਆ,
ਤੁਹਾਡੇ ਅੰਦਰ।
ਸਾਡੇ ਆ ਗਈ।
ਹਾਂ ਮੰਮੀ
ਨਹੀਂ
ਹਾਂ,
ਕਿੱਦਾਂ ਜੁੱਤੀ, ਕਿੱਦਾਂ ਜੁੱਤੀ ਲੱਗੀ?
ਮੰਮੀ ਰਾਤ ਨੂੰ ਪਾ ਕੇ
ਸੋਹਣੀ ਆ, ਬਹੁਤ ਸੋਹਣੀ ਆ।
ਵਧੀਆ।
ਜਾਊਗੀ।
ਨਹੀਂ ਰੂਹ ਤੇਰੇ ਨੀਤ ਮਿਟ ਗਈ।
ਪਾਪਾ ਜੀ ਕਹਿੰਦੇ ਮੇਰੀ ਤਾਂ ਆਪ ਨੀਂਦ ਪਿੱਟ ਗਈ।
ਨਹੀਂ ਕੋਈ ਨਹੀਂ ਪਾਪਾ ਜੀ, ਤੁਹਾਡੇ ਸਾਈਜ਼ ਦਾ ਵੀ ਪਿਆ, ਲੈ ਆਉਂਗੇ ਜੇ ਤੁਹਾਨੂੰ
ਮੰਮੀ
ਹਾਂ
ਪਸੰਦ ਆ।
ਹਾਂ ਗੱਲ ਤਾਂ ਆ।
ਦੋ ਜਰਾਬਾਂ ਦੇ ਜੋੜੇ ਪਾ ਕੇ ਮੰਮੀ ਰਾਤ ਨੂੰ ਜਾਗੋ ਤੇ ਪਾ ਕੇ ਜਾਊਗੀ ਇਹ।
ਦੋ ਜਰਾਬਾਂ ਦੇ ਜੋੜੇ ਪਾ ਕੇ ਵੀ ਨਹੀਂ ਮੰਮੀ ਦੇ ਆਉਣੀ ਇਹ।
ਰਵਿੰਦਰ ਦਾ ਪੈਰ ਬੜਾ ਜਾ।
ਕੋਈ ਨਾ, ਆਲੇ ਦੁਆਲੇ ਕੱਪੜਾ ਫਸਾ
10
10 ਨੰਬਰ
ਲੂੰਗੀ
ਨੰਬਰ ਆ ਨਾ,
ਹੋਣਾ।
ਮੰਮੀ।
10 ਨੰਬਰ ਹੈ। ਜਾਂ 8.5 ਆ ਜਾਂਦਾ ਤੋਂ ਪਿੱਛੇ ਪਿੱਛੇ ਰੂਈ ਫਸਾ ਲੂਗੀ।
ਮੰਮੀ, ਇਹ ਇੱਕ ਮਿੰਟ, ਤੁਸੀਂ ਮੰਨਦੇ ਨਹੀਂ ਸੀ ਨਾ, ਦੇਖੋ ਮੰਮੀ ਨੇ ਵੀ ਪਸੰਦ ਕਰੀ, ਪਾਪਾ ਜੀ ਨੇ ਵੀ ਪਸੰਦ ਕਰੀ।
1 ਇੰਚ ਦਾ ਫਰਕ ਪੈ ਜਾਣਾ।
ਹਾਂ
ਮੰਮੀ ਵਧੀਆ ਲੱਗਦੀ ਆ
ਮੈਨੂੰ ਬਹੁਤ ਸੋਹਣੀ
ਹਾਂ, ਬਹੁਤ ਸੋਹਣੀ
ਪਹਿਲੀ ਵਾਰ।
ਲੱਗੀ ਦੀਦੀ।
ਨਹੀਂ, ਇੱਕ ਗੱਲ ਹੋਰ ਹੈ, ਹੁਣ ਚਾਹੇ ਮੰਮੀ ਨੂੰ ਪੁੱਛ ਲੈ ਚਾਹੇ ਪਾਪਾ ਜੀ ਨੂੰ ਪੁੱਛ ਲੈ,
ਪਾਏ।
ਤੁਸੀਂ ਪਾਈ ਨਹੀਂ ਹੋਣੀ ਮੁੰਡੇ
ਮੈਂ ਇਹੋ ਜਿਹੀ ਕਦੇ ਨਹੀਂ ਪਾਈ।
ਇਹ ਨਹੀਂ ਪਾਈ ਇਹਨੇ, ਦੂਈ ਪਾਈ ਹੈ।
ਕਤਰੇ ਨਹੀਂ ਪਾਉਂਦੇ ਹੈਗੇ, ਇਹ ਹੁਣ ਤਾਈ ਆ ਇਹ।
ਹਾਂ ਚੱਲ ਕੋਈ ਗੱਲ ਨਹੀਂ।
ਇਹਨੂੰ ਐਂ ਕਰੀ ਹੁਣ,
ਵਿਆਹ ਨੂੰ ਵੀ ਤਾਂ ਤੁਸੀਂ ਆਪਣੇ ਸਿੰਪਲ ਹੀ ਪਾਈ ਵੀ ਸੀ।
ਹਾਂਜੀ ਪਾਪਾ ਜੀ।
ਇਹਨੂੰ ਤਲਾ ਲਵਾ ਲਈ ਥੋੜਾ ਜਿਹਾ ਮਹੀਨਾ ਕੁ ਬਾਅਦ ਚ ਉਹ ਕਰਕੇ ਫਿਰ ਚੱਲ ਜੂਗੀ।
ਕੋਈ ਨਾ, ਮਹੀਨਾ ਕੁ ਹੰਢਾ ਕੇ।
ਹਾਂ,
ਹਾਂ ਚਲੋ ਠੀਕ।
ਇੱਕ ਤਾਂ ਨਾ ਭਾਜੀ
ਤੇ ਹੋਰ
ਠੀਕ ਹੈ ਲੇਕਿਨ
ਰੋਟੀਆਂ ਖਾ ਖਾ ਕੇ ਭਾਂਡੇ ਹੀ ਲਬੇੜੀ ਜਾਂਦਾ, ਮਾਂਜਣੇ ਨੂੰ
ਤਲਾ ਲਵਾ ਲਈ।
ਲੈ ਦੱਸ, ਭਾਜੀ ਉਹ ਖਾਂਦਾ ਰੋਟੀ, ਹੋਰ ਨਹੀਂ ਕੋਈ ਖਾਂਦਾ ਹੈਂ?
ਲਿੱਸਾ ਪੋ ਲਿਆਂਦਾ ਮੈਂ।
ਦੱਸ।
ਦੀਦੀ ਦੀ ਗੱਲ ਕਿੱਥੇ ਗਈ?
ਹੋਰ ਦੇਖਾ ਭਾਜੀ ਦਾ ਕੁਛ ਨਿਕਲਦਾ ਕਿ ਨਹੀਂ।
ਚਾਰ ਦੋ ਦੋ ਹਿੱਸਾ ਬੋਲੀ ਕੇ ਗਿਆ ਸੀ।
ਨਹੀਂ, ਇਹ ਤਵੇ ਨਾ ਮੰਮੀ ਮੇਰੇ ਪਰੇ ਲੱਗ ਰਹੇ ਆ।
ਮੰਮੀ ਆ ਵੀ ਖਰਚਾ ਰਵਿੰਦਰ ਦਾ ਦੇਖ ਲਓ।
ਆ ਆ ਲੈਟ ਲੈ ਕੇ ਆਂਦੀ ਤੁਹਾਡੇ ਕਰਕੇ ਵੀਡੀਓ ਬਣਾਣੇ ਨੂੰ ਮੈਂ ਹੈ ਕਿੰਨਾ ਖਰਚਾ ਕਰਵਾਇਆ ਵਾ।
ਅੱਛਾ ਵਾਹ ਜੀ ਵਾਹ। ਅੱਛਾ ਮੈਂ ਹੀ ਕਰਾਇਆ ਖਰਚਾ।
ਬਸ ਕਿਆ ਕਰੀਏ
ਆ ਦੇਖ ਮੰਮੀ, ਡੱਬੀਆਂ ਉਹ ਪੱਗ ਪਿੰਨ ਵਾਲੀਆਂ,
ਡੱਬੀਆਂ ਕਿਹੜੀਆਂ?
ਮੰਮੀ, ਇਹੀ 1000 ਰੁਪਏ ਦਾ ਸਮਾਨ ਆ ਗਿਆ।
ਇਹ ਮਾਰੇ ਮਹਾਰਾਜ।
ਬਾਜ ਇੰਨੇ ਬਾਜ ਪਏ ਢਿੱਡੇ ਨਹੀਂ ਮਾਰਦਾ ਬਾਜਾਂ
ਹਾਂ
ਉਹ ਮਾਤਾ ਇਹ ਤਾਂ ਮੈਨੂੰ ਐਵੇਂ ਬਦਨਾਮ ਜਿਹਾ ਕਰੀ ਜਾਂਦੀਆਂ ਵੀਡੀਓ 'ਚ।
ਮਾਰਨ।
ਹਾਂ,
ਪੱਗ ਪਿੰਨ ਦੀਆਂ ਡੱਬੀਆਂ ਲਿਆਂਦੀਆਂ, 4 ਡੱਬੀਆਂ ਪੱਗ ਪਿੰਨਾਂ ਦੀਆਂ, ਦੋ ਬਾਜ ਆ ਉਹਦੇ ਵਿੱਚ।
ਦੋ ਬਾਜ ਆ ਮੰਮੀ, ਇਹੀ 1000 ਰੁਪਏ ਦੇ ਲਿਆਇਆ ਰਵਿੰਦਰ।
ਮੰਮੀ ਇਹਨੇ
ਹਾਂ 1000, ਉਹ 60 ਰੁਪਏ ਦੇ,
ਹਾਏ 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 ਹਾਏ, ਉਹ ਤੁਹਾਡਾ ਭਲਾ ਹੋ ਜੇ, ਇੰਨੇ ਹਜ਼ਾਰ ਰੁਪਏ ਦੇ
ਮੰਮੀ ਸਾਨੂੰ ਜੁੱਤੀਆਂ ਨਹੀਂ ਲੈ ਕੇ ਨਾ, ਮਸਾ ਹੀ ਲੜ ਘੁਲ ਕੇ ਅਸੀਂ ਜੈਸਮੀਨ
60 ਰੁਪਏ ਦੇ।
ਹੈ।
ਨੂੰ ਦਿੱਤੀ ਜੁੱਤੀ,
ਦੁੱਤੀ ਦੁੱਤੀ।
ਮੰਮੀ ਆ ਮੈਂ ਪਹਿਲੀ ਵਾਰ ਰਵਿੰਦਰ ਦੇ ਕਹੇ ਤੇ ਜੁੱਤੀ ਲੈ ਕੇ ਦੇਖੀ ਆ।
ਮਸਾ ਹੀ ਲਈ ਅਸੀਂ ਰੋ ਪਿੱਟ ਕੇ ਭਾਜੀ ਲੈ ਕੇ
ਮੰਮੀ ਪਹਿਲੀ ਵਾਰ ਹੀਲ ਵਾਲੀ ਜੁੱਤੀ ਨਾ।
ਹੁਣ ਇਹ ਨਹੀਂ ਪਤਾ ਮੰਮੀ, ਹੁਣ ਇਹ ਨਹੀਂ ਪਤਾ ਮੇਰੇ ਆਉਣੀ ਮੈਂ ਪਾਣਾ
ਹਾਂ,
ਮੰਮੀ ਨਹੀਂ, ਇੱਕ ਮਿੰਟ, ਮੰਮੀ ਨੂੰ ਦੇਖਣ ਦੋ ਕਿਵੇਂ ਦੀ ਆ।
ਹੀ ਕਿਆ।
ਨਹੀਂ ਸੋਹਣੀ ਹੈ, ਨਿਆਣ ਕਾਲਜ ਤਾਂ ਜੀ ਸੋਹਣੀ ਲੱਗਦੀ।
ਮੰਮੀ ਸੋਹਣੀ ਆ। ਹਾਂ ਮੰਮੀ ਪਤਾ ਲੱਗਣਾ ਚਾਹੀਦਾ ਨਾ।
ਬਸ ਮੈਂ ਇੱਕ ਪ੍ਰੋਗਰਾਮ ਭੁਗਤਾ ਲਵਾਂ, ਬਾਕੀ ਮੰਮੀ ਇਹਦੇ ਨਾਲ ਕੱਟੂਗੀ ਟਾਈਮ।
ਹੋਰ ਕਿਆ,
ਹਾਂ ਮੰਮੀ ਕਿੱਥੇ ਪਾ ਲੂਗੀ?
ਜਾਂ ਤਾਂ ਥੋੜੀ ਜਿਹੀ ਬੜੀ ਲਿਆਂਦੀ ਮੰਮੀ।
ਹਾਂ, ਸਹਿਜ ਨਹੀਂ
ਹਾਂ, ਉਹੀ ਜੀ ਵਧੀਆ।
ਮੰਮੀ ਪਾਉਣ ਨੂੰ ਪਾ ਲੈ।
ਮੰਮੀ ਨੇ
ਮੰਮੀ ਨੂੰ ਆਇਆ ਕਿਤੇ ਪਾਪੇ ਦੇ ਤਾਂ ਪਹਿਲਾਂ ਹੀ ਇੰਨੀ ਉੱਚੀ ਆ, ਹੋਰ ਇੰਨੀ ਹੋ ਜਾ।
ਮੰਮੀ ਨੇ ਸਾਡਾ ਪਾਈ ਨਹੀਂ ਉੱਚੀ ਅੱਡੀ ਵਾਲੀ ਸਭ ਪਹਿਲਾਂ ਦੇ।
ਹਾਂਜੀ
ਉਹ ਮੰਮੀ ਨੇ ਤੇਰੀ ਨਾ ਪਾ,
ਉਹ ਪਤਾ ਕਦ ਪਾਉਂਦੀ ਹੁੰਦੀ ਸੀ ਮੈਂ?
ਕਹਿੰਦੀ ਤਿੰਨ ਨੰਬਰ ਹੋਰ ਉੱਪਰ ਹੋ।
ਨਹੀਂ, ਉਹ ਐ ਨਹੀਂ ਸੀ ਮੈਂ ਪਾਉਂਦੀ, ਤੁਹਾਡੇ ਨਾਲ ਥੋੜਾ ਪਾਉਂਦੀ ਹੁੰਦੀ ਸੀ।
ਉਹੀ ਗੱਲ ਆ, ਪਾਈ ਨਹੀਂ ਉਹਨਾਂ।
ਨਹੀਂ, ਜੇ ਮੈਂ ਕੱਲੀ ਨੇ ਜਾਣਾ ਫੇਰ ਪਾ ਲੈਣੀ।
ਹਾਂ
ਕਿਉਂਕਿ ਪਾਪੇ ਦੇ ਤਾਂ ਪਹਿਲਾਂ ਹੀ ਮੰਮੀ ਇੰਨੀ ਉੱਪਰ ਆ,
ਪਾਪਾ ਦੇ ਨਾਲ ਨੀ ਪਾਈ।
ਜੇ ਪਾਪਾ
ਹੋਰ ਹੋ ਜਾਣਾ ਜਦ।
ਨਹੀਂ, ਮੈਂ ਤਾਂ ਰਵਿੰਦਰ ਦੇ ਤੁਹਾਡੇ ਤੇ ਮੈਂ ਮੋਢੇ ਤੱਕ ਆਉਂਦੀ ਹਾਂ ਨਾ।
ਜੀ
ਹਾਂ ਬਿਲਕੁਲ।
ਨਹੀਂ, ਲੇਡੀਜ਼ ਦਾ ਥੋੜਾ ਹੋਰ ਫਰਕ ਹੁੰਦਾ।
ਪਾਪਾ ਜੀ ਕੋਲ ਜਾਂਦੀ ਸੀ ਹੈ ਜਸਮੀਨ,
ਮੈਂ ਉਹ ਗੱਲ ਕਰਦੀ ਹਾਂ।
ਨਹੀਂ,
ਇਹ ਲਾ ਪ੍ਰੀਤ, ਜਦ ਮੈਂ ਪਾਪਾ ਜੀ ਕੀ ਜਾਂਦੀ ਸੀ ਫਿਰ ਮੈਂ ਸਿੰਪਲ ਪਾਣੀ।
ਹਾਂ, ਫਿਰ ਸਿੰਪਲ ਪਾਉਣੀ।
ਮੰਮੀ, ਉਹ ਤੁਸੀਂ ਵੀ ਹੀਲ ਵਾਲੀ ਪਾ ਲੈਂਦੇ ਤੇ।
ਨਹੀਂ, ਮੈਂ ਪਾਣੀ ਇਹ ਇੰਨੀ ਨਹੀਂ ਸੀ ਪਾਉਂਦੀ, ਥੋੜੀ ਪਾਉਂਦੀ ਸੀ ਉਹ, ਇੰਨੀ ਨਹੀਂ ਸੀ ਪਾਉਂਦੀ, ਬਰੋਬਰ ਆ ਜਾਂਦਾ ਸੀ।
ਜੇ ਮੈਂ ਪੈਨਸਲ ਵਾਲੀ ਹੀਲ ਪਾ ਲਵਾਂ ਨਾ, ਐਨ ਭਾਜੀ ਤੇਰੇ ਦੇ ਬਰਾਬਰ ਹੋ ਜਾਂਦੀ।
ਮੰਮੀ, ਉਹ ਤੁਸੀਂ ਜਦ ਜੁੱਤੀ ਲੈਂਦੇ ਤੇ ਆ ਹੀਲ ਵਾਲੀ, ਤੁਹਾਡੇ ਟਾਈਮ ਕਿੰਨੇ ਕੁ ਦੀ ਹੋਣੀ ਆ? ਹੋ ਗਿਆ ਸੀਗਾ ਦਿਆਲ ਸਾਡੇ, ਪਰ ਸਾਨੂੰ ਸੋਨੇ ਦੇ ਕੰਗਣ ਬਣਵਾਤੇ ਨੇ।
ਅੱਛਾ,
ਲੈ ਮੰਮੀ ਅੱਜ ਸੋਨਾ ਹੀ ਸੋਨਾ ਕਰਤਾ ਇਹਨਾਂ ਕੋਲ।
ਲੈ
ਹੋਰ ਚੱਕੋ, ਮੈਂ ਕਿਹਾ ਸੋਨਾ ਹੀ ਸੋਨਾ।
ਇੰਨਾ ਸੋਨਾ ਲਿਆਤਾ।
ਲੈ ਮੰਮੀ
ਲੈ ਹੋਰ
ਅੱਛਾ,
ਦੇਖ ਸੋਨਾ।
ਦੇਖ ਤਾਂ ਮੰਮੀ ਕੰਗਣ ਸੋਨੇ ਦੇ।
ਮੰਮੀ ਜਿੰਦਾ ਲਾ ਕੇ ਲੁਕੋ ਕੇ ਰੱਖੀ, ਆਪਾਂ ਨੇ ਇੱਕ ਟੈਲ ਪੁੱਟ ਕੇ ਕੱਢਣਾ ਇਹ।
ਇੰਨਾ ਸੋਹਣਾ।
ਨਹੀਂ, ਫਿਰ ਥੋੜੇ ਜਿਹਾ ਸਾਡੇ ਨਾਲ।
ਇੱਕ ਟਾਇਲ ਪੱਟ ਕੇ, ਇਹ ਤਾਂ ਟਾਇਲ ਤੇ ਥੱਲੇ ਵੀ 10 ਫੁੱਟ ਜਗ੍ਹਾ ਪੱਟਣੀ ਪੈਣੀ।
ਲੈ ਹਾਂ,
ਬੋਰੇ ਨਾ ਕਰਾ ਦਵਾਂ ਭਾਈ ਨੂੰ, ਬੋਰ ਵਾਲੇ ਨੂੰ ਬੁਲਾ ਕੇ ਬੋਰ ਵਾਲੇ ਬਣਾ ਦੂੰ।
ਹੋਰ ਕਿਆ।
ਮੰਮੀ ਆ ਦੇਖ, ਤੇਰੇ ਵਾਸਤੇ ਝੁਮਕੇ ਲੈ ਕੇ ਆਂਦੇ ਅਸੀਂ।
ਇੱਕ ਆਹ ਲੈ ਕੇ ਆਏ ਆ। ਮੰਮੀ ਵਿਆਹ 'ਚ ਪਾ ਕੇ ਫਿਰੀ ਕੜੂਆਂ ਕੋਲ।
ਲੈ ਦੇਖ ਤਾਂ ਸਹੀ, ਇਹਨੇ ਲਵਾਏ ਨੇ ਝੁਮਕੇ ਮੇਰੇ।
ਮੰਮੀ ਆ ਦੇਖ ਕਿੰਨੇ ਆ ਦੇਖੋ। ਉਹ ਭਾਈ ਕਿੱਧਰ ਫਸ ਗਿਆ?
ਮੈਂ ਤਾਂ ਨਹੀਂ ਪਾਣੇ ਭਾਈ ਤੁਹਾਡੇ ਝੁਮਕੇ।
ਆ ਦੇਖੋ, ਜੇ ਆਹ ਪਸੰਦ ਆ, ਆਹ ਲੈ ਲਓ।
ਹਾਂ, ਮੈਂ ਤਾਂ ਨਹੀਂ ਪਾਉਂਦੀ।
ਮੰਮੀ ਕਹਿੰਦੀ ਹਾਂ।
ਇਹ ਕੁੜੀਆਂ ਦੇ ਪਾਣੇ ਦੇ ਆ ਭਾਈ, ਇਹ ਬੁੜੀਆਂ ਦੇ ਪਾਣੇ ਦੇ ਆ।
ਦੇਖ ਤਾਂ ਮੰਮੀ ਕਿੱਡੇ ਕਿੱਡੇ ਝੁਮਕੇ ਆ, ਕਿਹੋ ਜਿਹਾ ਰਿਵਾਜ ਆ ਗਿਆ ਹੈ।
ਇੱਕ ਮੰਮੀ ਆ।
ਨਾਲੇ ਛਣਕ ਛਣਕ ਕਰ ਰਹੇ ਆ।
ਹੂੰ।
ਆਹ ਮੈਂ ਲਈ, ਉਹ ਵਾਲੇ ਜੈਸਮੀਨ।
ਠੀਕ ਆ
ਬਦਲ ਬਦਲ ਕੇ ਅਸੀਂ ਪਾਈ ਜਾਣੀ ਹੈ।
ਇਹਨਾਂ ਦਾ ਬਦਲ ਬਦਲ ਕੇ ਚੱਲੀ ਜਾਣਾ ਕੰਮ, ਦੋਹਾਂ ਨੂੰ ਅਲੱਗ-ਅਲੱਗ ਚੀਜ਼ਾਂ ਦਵਾਤੀਆਂ।
ਮਾਈ ਗॉड, ਤਾਤੀ ਨਜ਼ਰ ਖੋ ਗਿਆ।
ਆ ਠੀਕ ਹੈ, ਐ ਹੁੰਦਾ ਇੱਕ ਦੂਜੇ ਦੇ ਅੱਗੇ ਪਿੱਛੇ
ਲੈ।
ਹੋਰ ਕਿ ਐਂ ਬਦਲ ਚੀਜ਼ ਪੈ ਹੋ ਜਾਂਦੀ ਆ।
ਪਾ ਹੋ ਜਾਂਦੇ,
ਠੀਕ ਨੀ ਗੱਲ, ਹੋਰ ਕਿਆ।
ਚਲੋ ਦਿਓ ਜੀ ਸਾਨੂੰ ਇਜਾਜ਼ਤ, ਹੁਣ ਅਸੀਂ ਅਗਲੇ ਬਲੌਗ 'ਚ ਮਿਲਦੇ ਹਾਂ।
ਵਾਰੀ ਵਾਰੀ ਪਈ ਜਾਂਦੇ ਆ। ਗਿਰ ਗਿਆ ਕਿਤੇ?
ਇੱਕ ਬਾਲੀਆਂ ਵੀ ਤੀਆਂ ਬਾਲੀਆਂ।
ਹਾਂ ਹਾਂ, ਇੱਥੇ ਹੈਗੀ ਆ ਉਹ, ਕਿੱਥੇ ਕਿੱਥੇ ਵਾਲੀ।
ਬਾਲੀਆਂ ਵੀ ਗਾਰੰਟੀ ਵਾਲੀਆਂ ਦਵਾਤੀ ਅਸੀਂ ਜੀ।
ਓ ਮਾਈ ਗॉड, ਮੇਰੀ ਬਾਲ ਆ ਦੇਖ।
ਸਰਦਾਰ ਸਾਹਿਬ ਨੇ
1.5 ਲੱਖ ਦੀਆਂ ਬਣੀਆਂ ਇਹ।
ਹਾਂ, ਸਹੀ ਗੱਲ।
ਅੱਛਾ, ਇਹ 1.5 ਲੱਖ ਦੀਆਂ
ਹਾਂ, ਹੋਰ।
5 ਸਾਲ ਦੀ ਗਾਰੰਟੀ ਸੀ।
ਇਹ ਤਾਂ ਖਾਸਾ ਹੀ ਕੁੰਡਾ ਕਰਕੇ ਆਏ ਤੁਸੀਂ।
ਅੱਜ ਸਰਦਾਰ ਜੀ ਕੋਲ ਕੈਸ਼ ਦੇਖ ਲਿਆ ਤਾਂ ਅਸੀਂ ਦਬਕਾ ਮਾਰ ਲਿਆ ਫਿਰ।
ਅੱਛਾ।
ਮੈਂ ਵੀਡੀਓ ਮੈਂ ਲਾ ਕੇ ਦੱਸਣ, ਜੇ ਰਾਤ ਨੂੰ ਦਿਨ ਮੈਂ ਡਾਕਾ ਪੈ ਗਿਆ ਰਾਤ ਨੂੰ।
ਹਾਂਜੀ।
ਉਹ ਵੀ ਲੈ ਜਾਣਗੇ, ਉਹਨਾਂ ਦਾ ਕੰਮ ਸਬਰ ਜੂਗਾ।
ਅਸੀਂ ਐਂ ਕਹਿ ਦੂਗੇ ਲੈ ਜਾਓ ਤੁਸੀਂ, ਇੱਕ ਨਹੀਂ ਦੇ ਦੇਣੇ ਤੁਹਾਨੂੰ।
50 ਰੁਪਏ ਦੀਆਂ, 5 ਸਾਲ ਦੀ ਗਾਰੰਟੀ ਆ।
ਚਾਹ 50 ਦੀ ਆਉਣਾ, ਅਗਲੇ ਦਾ ਲੱਖ 2 ਲੱਖ ਦਾ ਸਮਝਣਾ। ਅਗਲੇ ਨੇ ਦਰਵਾਜ਼ੇ ਕੁੰਡੇ ਤੋਂ
ਠੀਕ ਆ,
ਪਾਪਾ ਆਪਾਂ ਗੌਰ ਕਰਾ ਕੇ ਦੱਬਣਾ ਵਿੱਚ।
ਹਾਂ।
ਚਲੋ ਦਿਓ ਜੀ ਇਜਾਜ਼ਤ ਹੁਣ ਸਾਨੂੰ,
ਬੋਲ ਕਰਾ ਕੇ ਪਿੰਡ ਬੜਾ।
ਠੀਕ ਹੈ।
ਆਪਾਂ ਅਗਲੇ ਬਲੌਗ 'ਚ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।